ਜਦੋਂ ਟ੍ਰੇਨ ਕੋਲ ਆਈ, ਮੈਂ ਅੱਖਾਂ ਬੰਦ ਕਰ ਲਈਆਂ ਤੇ ਜਦੋਂ ਇੱਕਦਮ ਮੈਨੂੰ ਆਵਾਜ਼ ਆਈ, ਮੈਂ ਅੱਖਾਂ ਖੋਲੀਆਂ ਤੇ ਮੈਂ ਗਲਤੀ ਨਾਲ ਟਰੈਕ ਦੇ ਵਿੱਚ ਖੜਾ ਹੋ ਗਿਆ ਤੇ ਜਿਸ ਤਰ੍ਹਾਂ ਟ੍ਰੇਨ ਆਈ, ਉਹਨੇ ਮੇਰੇ ਇਸ ਮੂੰਹ ਤੇ ਮਾਰਿਆ, ਸ਼ਤਾਬਦੀ ਐਕਸਪ੍ਰੈਸ ਨੇ। ਜਦੋਂ ਇਸ ਮੂੰਹ ਇੱਥੇ ਵੱਜੀ, ਮੈਂ ਅੱਗੇ ਜਾ ਕੇ ਡਿੱਗ ਗਿਆ ਤੇ ਜਿਹੜਾ ਖੱਬਾ ਪੈਰ ਸੀ ਮੇਰਾ ਉੱਥੇ ਹੀ ਕੱਟਿਆ ਗਿਆ ਤੇ ਜਿਹੜਾ ਸੱਜੇ ਵਾਲਾ ਪੈਰ ਸੀ ਉਹ ਟ੍ਰੇਨ ਦੇ ਵਿੱਚ ਫਸ ਗਿਆ ਤੇ ਇਹ ਸੱਜਾ ਪੈਰ ਜਦੋਂ ਪਹੀਏ 'ਚ ਫਸ ਗਿਆ। ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ, ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ। ਡਾਕਟਰਾਂ ਨੇ ਮ੍ਰਿਤੂ ਘੋਸ਼ਿਤ ਕਰਤਾ ਕਿ ਇਹ ਡੈਡ ਆ। ਮੈਨੂੰ ਬਰੇਵਰੀ ਅਵਾਰਡ ਮਿਲਿਆ। ਉੱਥੇ ਮਲਾਇਕਾ ਅਰੋੜਾ ਖਾਨ ਜੀ, ਪ੍ਰਭੂ ਦੇਵਾ ਸਰ ਤੇ ਨਿਕ ਸੀ। ਤੇ ਤੁਸੀਂ ਮੰਨੋਗੇ, ਉਹਨਾਂ ਨੇ ਮਲਾਇਕਾ ਅਰੋੜਾ ਖਾਨ ਨਾਲ ਕਦੀ ਵੀ ਜ਼ਿਆਦਾ ਗੱਲਾਂ ਨਹੀਂ ਕਰਦੇ, ਮੈਂ ਵੇਖਿਆ ਵਾ। ਸਪੈਸ਼ਲ ਮੈਨੂੰ ਆਪਣੀ ਵੈਨ 'ਚ ਬੁਲਾਇਆ, ਪੂਰਾ ਅੱਧਾ ਘੰਟਾ ਮੇਰੇ ਨਾਲ ਗੱਲਬਾਤ ਕੀਤੀ, ਸਾਰਾ ਕੁਝ ਕੀਤੀ, ਕਿੱਥੋਂ ਦੇ, ਫੈਮਿਲੀ 'ਚ ਕੌਣ, ਬਹੁਤ ਵਧੀਆ ਲੱਗਾ। ਮੈਂ ਨਹੀਂ ਮੰਨਦਾ ਮੇਰੇ ਪੈਰ ਕੱਟੇ ਗਏ। ਮੈਂ ਹੁਣ ਵੀ ਬੈਠਾ, ਮੈਨੂੰ ਅਸਲੀ ਪੈਰਾਂ ਤੇ ਬੈਠਾ। ਮੈਂ ਉਹਨੂੰ ਆਪਣੇ ਆਪ ਦੇ ਨਾਲ ਦੂਜੇ ਨੂੰ ਵੀ ਫੀਲ ਕਰਾਉਣਾ ਕਿ ਮੇਰੇ ਪੈਰ ਅਸਲੀ ਹੈ। ਜਦੋਂ ਮੈਂ ਡਾਂਸ ਕਰਦਾ, ਮੈਂ ਕਈ ਵਾਰੀ ਮੈਨੂੰ ਇਵੈਂਟ ਤੇ ਜਾਣਾ, ਸ਼ੋਅ ਬੁੱਕ ਕਰਦਾ ਮੈਂ, ਤੇ ਮੈਂ ਕਈ ਵਾਰੀ ਮੈਨੂੰ ਸਾਰਾ ਦਿਨ ਕਰਕੇ ਸਟ੍ਰੈਸ ਹੋ ਜਾਂਦਾ ਹੈ, ਲੱਤਾਂ ਦਰਦ ਹੋ ਜਾਂਦਾ, ਪਰ ਉੱਥੇ ਜਾ ਕੇ ਮੇਰਾ ਦਰਦ ਠੀਕ ਹੋ ਜਾਂਦਾ। ਅਬਵ ਨੀ ਲੱਤ ਕੱਟੀ ਗਈ। ਉਹਦੀ ਮੰਮੀ ਹਰ ਟਾਈਮ ਹਸਪੀਟਲ ਰੋਂਦੀ ਸੀ ਕਿ ਮੇਰੇ ਬੱਚੇ ਨੂੰ ਜ਼ਿੰਦਗੀ ਖਤਮ ਹੋ ਗਈ, ਪਰ ਜਦੋਂ ਦੀ ਉਹਨਾਂ ਮੈਨੂੰ ਮਿਲੇ ਆ, ਕਹਿੰਦੇ ਆਪਾਂ ਉਸ ਤੋਂ ਬਾਅਦ ਪੂਰਾ ਟੱਬਰ ਨਹੀਂ ਰੋਏ, ਆਪਾਂ ਕਦੀ ਨਹੀਂ ਰੋਏ ਕਿ ਜੇ ਉਹ ਕਰ ਪਾ ਰਿਹਾ, ਸਾਡਾ ਬੱਚਾ ਵੀ ਕਰ ਪਿਆ। ਇਸ ਤਰ੍ਹਾਂ ਕਰਦੇ ਕਰਦੇ ਮੈਂ ਕਿੰਨੇ ਲੋਕਾਂ ਨੂੰ ਮੋਟੀਵੇਟ ਕਰ ਚੁੱਕਾ। ਮਾਂਦੀ ਮੇਰੇ ਗੋਡੇ ਨਾ ਕਾਲੇ ਹੋ ਜਾਂਦੇ ਆ। ਉਹਨਾਂ ਨੇ ਕਿਹਾ ਤੈਨੂੰ ਡਾਂਸ ਦਾ ਬਹੁਤ ਸ਼ੌਂਕ। ਮੈਂ ਸਾਫ਼ ਕਿਹਾ ਮੈਨੂੰ ਬਹੁਤ ਸ਼ੌਂਕ ਡਾਂਸ। ਉਹਨਾਂ ਨੇ ਮੈਨੂੰ ਜਰਮਨ ਤੋਂ ਛੇ ਲੱਖ ਦੀਆਂ ਲੱਤਾਂ ਮੰਗਵਾ ਕੇ ਦਿੱਤੀਆਂ, ਜਿਹਦੇ ਤੇ ਅੱਜ ਮੈਂ ਡਾਂਸ ਕਰ ਰਿਹਾ। ਮੇਰੀ ਵੀਡੀਓ ਇੱਕ ਬਿਲੀਅਨ ਕ੍ਰੋਸ ਹੋਈ।
ਇੱਕ ਬਿਲੀਅਨ।
ਹਾਂ, ਫੈਜ਼ੂ ਕੋਈ ਉਦੋਂ ਸਟਾਰ ਸੀ, ਉਹਨਾਂ ਦੇ ਨਾਲ ਹੀ ਮੇਰੀ ਵੀਡੀਓ ਚੱਲ ਪਈ ਇੱਕੋਦਮ ਤੇ ਮੈਨੂੰ ਨੇਹਾ ਕੱਕੜ, ਕਪਿਲ ਸ਼ਰਮਾ ਨੇ ਵੀ ਮਿਲਿਆ ਮੈਂ ਬੰਬੇ। ਫਿਰ ਬੰਬੇ ਅਵਾਰਡ ਸ਼ੋਅ ਜਿੱਥੇ ਮੈਨੂੰ ਬਰੇਵਰੀ ਅਵਾਰਡ ਮਿਲਿਆ ਨੱਚ ਬੇਬੀ ਡਾਂਸ 'ਚੋਂ।
ਸੋਚਣ ਨਾਲ ਮੰਜ਼ਲਾਂ ਨਹੀਂ ਮਿਲਦੀਆਂ, ਚੱਲਣਾ ਵੀ ਪੈਂਦਾ ਏ ਮੰਜ਼ਲਾਂ ਤਾਈਂ ਪਹੁੰਚਣ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਅੱਜ ਉਸ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਹਿੰਮਤ ਨਹੀਂ ਹਾਰੀ ਅਤੇ ਦੂਜਿਆਂ ਲਈ ਪ੍ਰੇਰਨਾ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਚਾਹੇ ਇਸ ਨੌਜਵਾਨ ਦੀਆਂ ਦੋਨੋਂ ਲੱਤਾਂ ਨਹੀਂ ਹੈ, ਪਰ ਫਿਰ ਵੀ ਆਪਣੀ ਹਿੰਮਤ ਅਤੇ ਜਜ਼ਬੇ ਨਾਲ ਆਪਣਾ ਜੀਵਨ ਜੀ ਰਿਹਾ ਹੈ। ਬਹੁਤਿਆਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਤਾਂ ਟੁੱਟ ਹੀ ਜਾਂਦੇ ਨੇ, ਤਾਂ ਹਾਰ ਵੀ ਜਾਂਦੇ ਨੇ। ਤਾਂ ਇਹ ਨੌਜਵਾਨ ਦਾ ਜਜ਼ਬਾ ਜਿਹੜਾ, ਇਹ ਨਾ ਟੁੱਟਿਆ ਤੇ ਨਾ ਹਾਰਿਆ। ਡਾਂਸ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ, ਨੱਚਦਾ ਤਾਂ ਧਮਾਲਾਂ ਪਾਉਂਦਾ ਬਾਈ, ਤੇ ਬੰਬੇ ਤਾਈਂ ਵੀ ਜਾ ਆਇਆ ਹੈ। ਤੇ ਬਹੁਤੇ ਜਿਹੜੇ ਨੇ, ਜਦੋਂ ਇਸ ਤਰ੍ਹਾਂ ਦੀ ਭੀੜ ਪੈਂਦੀ ਏ ਜਾਂ ਕੋਈ ਹਾਦਸਾ ਹੋ ਜਾਂਦਾ ਤਾਂ ਕਹਿੰਦੇ ਸਾਡਾ ਤਾਂ ਜੀਵਨ ਹੀ ਸਮਾਪਤ ਹੈ, ਪਰ ਲੜਨਾ ਪੈਂਦਾ ਹੈ ਹਾਲਾਤਾਂ ਨਾਲ। ਤਾਂ ਬਾਈ ਜੀ ਸਾਡੇ ਨਾਲ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਰਜੇਸ਼ ਜੀ।
ਚਾਹੇ ਵੀਡੀਓ ਬਹੁਤ ਚੱਲਦੀਆਂ ਨੇ ਸੋਸ਼ਲ ਮੀਡੀਆ ਤੇ ਵੀ, ਇਸ ਵੇਲੇ ਬਾਈ ਦੇ ਵ- ਵਧੀਆ ਵਿਊ ਆਉਂਦੇ ਨੇ, ਪਰ ਦੂਜਿਆਂ ਨੂੰ ਪ੍ਰੇਰਨਾ ਵੀ ਦੇ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਬਾਈ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਇਹ ਦੱਸੋ ਹੋਇਆ ਜੀ ਇਹ, ਅਸੀਂ ਦੇਖ ਰਹੇ ਹਾਂ ਨੱਚ ਤਾਂ ਬਹੁਤ ਵਧੀਆ ਲੈਂਦੇ ਹੋ ਤੁਸੀਂ, ਪਰ ਰੱਬ ਦਾ ਜਿਹੜਾ ਭਾਣਾ ਵਰਤਿਆ ਇਹ ਲੱਤਾਂ ਨਹੀਂ ਹੈ ਦੋਨੋਂ, ਹੋਇਆ ਜੀ ਤੁਹਾਡੇ ਨਾਲ?
ਅਹ ਮੇਰਾ ਇੱਕ ਟ੍ਰੇਨ ਨਾਲ ਐਕਸੀਡੈਂਟ ਹੋਇਆ ਸੀ।
ਹੂੰ।
ਮੈਂ ਰੇਲਵੇ ਟਰੈਕ ਕ੍ਰੋਸ ਕਰ ਰਿਹਾ ਸੀ ਤੇ ਮੈਂ ਜਾਣਾ ਸੀ ਥਰਡ ਟਰੈਕ ਤੇ। ਜਿਸ ਟਾਈਮ ਮੈਂ ਟਰੈਕ ਦੇ ਥੱਲੇ ਉਤਰਿਆ, ਟ੍ਰੇਨ ਆ ਗਈ ਤੇ ਮੈਂ ਕਿਹਾ ਟ੍ਰੇਨ ਜਾਏਗੀ ਫਿਰ ਮੈਂ ਜਾਵਾਂਗਾ। ਤੇ ਦੂ- ਦੂਜੇ ਟਰੈਕ ਤੇ ਉਧਰ ਸ਼ਤਾਬਦੀ ਆ ਗਈ ਤੇ ਮੈਂ ਵਿਚਕਾਰ ਖੜਾ ਹੋ ਗਿਆ। ਮੈਂ ਕਿਹਾ ਗੱਡੀਆਂ ਦੋਵੇਂ ਲੰਘ ਜਾਣਗੀਆਂ, ਫਿਰ ਮੈਂ ਕ੍ਰੋਸ ਕਰਾਂਗਾ। ਪਰ ਜਦੋਂ ਮੈਂ ਅਹ ਜਦੋਂ ਟ੍ਰੇਨ ਕੋਲ ਆਈ, ਮੈਂ ਅੱਖਾਂ ਬੰਦ ਕਰ ਲਈਆਂ ਤੇ ਜਦੋਂ ਇੱਕਦਮ ਮੈਨੂੰ ਆਵਾਜ਼ ਆਈ, ਮੈਂ ਅੱਖਾਂ ਖੋਲੀਆਂ ਤੇ ਮੈਂ ਗਲਤੀ ਨਾਲ ਟਰੈਕ ਦੇ ਵਿੱਚ ਖੜਾ ਹੋ ਗਿਆ ਤੇ ਜਿਸ ਤਰ੍ਹਾਂ ਟ੍ਰੇਨ ਆਈ, ਉਹਨੇ ਮੇਰੇ ਇਸ ਮੂੰਹ ਤੇ ਮਾਰਿਆ, ਸ਼ਤਾਬਦੀ ਐਕਸਪ੍ਰੈਸ ਨੇ।
ਹੂੰ
ਜਦੋਂ ਇਸ ਮੂੰਹ ਐ- ਇੱਥੇ ਵੱਜੀ, ਮੈਂ ਅੱਗੇ ਜਾ ਕੇ ਡਿੱਗ ਗਿਆ ਤੇ ਜਿਹੜਾ ਖੱਬਾ ਪੈਰ ਸੀ ਮੇਰਾ ਉੱਥੇ ਹੀ ਕੱਟਿਆ ਗਿਆ ਤੇ ਜਿਹੜਾ ਸੱਜੇ ਵਾਲਾ ਪੈਰ ਸੀ ਉਹ ਟ੍ਰੇਨ ਦੇ ਵਿੱਚ ਫਸ ਗਿਆ ਤੇ ਇਹ ਸੱਜਾ ਪੈਰ ਜੋ ਪਹੀਏ 'ਚ ਫਸ ਗਿਆ।
ਹੂੰ
ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ, ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ। ਟ੍ਰੇਨ ਹਾਂ, ਟ੍ਰੇਨ ਪੂਰੀ ਚੱਲੀ, ਰੁਕੀ ਨਹੀਂ ਉਹ ਟ੍ਰੇਨ, ਕਿਉਂਕਿ ਉਹਨੇ ਇੱਕਦਮ ਬ੍ਰੇਕ ਨਹੀਂ ਸੀ ਲਗਾਣੀ ਤੇ ਟ੍ਰੇਨ ਚੱਲਦੀ ਗਈ, ਪੂਰੀ ਟ੍ਰੇਨ ਮੇਰੇ ਉੱਤੋਂ ਲੰਘ ਗਈ।
ਲੰਬਾ ਚੱਲੀ ਟ੍ਰੇਨ? ਹੂੰ
ਜਦੋਂ ਟ੍ਰੇਨ ਰੁਕੀ ਤੇ ਮੈਨੂੰ ਪਿੱਛੇ ਪੈਰ ਹੀ ਪੈਰ ਨਜ਼ਰ ਆ ਰਹੇ ਚਾਰੇ ਪਾਸੇ ਕਿ ਲੋਕਾਂ ਦੀਆਂ ਆਵਾਜ਼ਾਂ ਆ ਰਹੀਆਂ, ਮੁੰਡਾ ਥੱਲੇ ਆ ਗਿਆ। ਫਿਰ ਉਹਨਾਂ ਨੇ ਮੈਨੂੰ ਸਾਰਿਆਂ ਰਲ ਕੇ ਕੱਢਿਆ ਤੇ ਜਦੋਂ ਮੈਨੂੰ ਕੱਢਿਆ, ਮੈਨੂੰ ਦਰਦ ਨਹੀਂ ਹੋ ਰਹੀ, ਮੈਨੂੰ ਫੀਲ ਹੋ ਰਿਹਾ ਕਿ ਮੈਨੂੰ ਸੱਟਾਂ ਲੱਗੀਆਂ, ਮੇਰੇ ਟ੍ਰੇਨ ਆ ਵੱਜ ਵੁੱਜ ਗਈ ਕਿਤੇ। ਮੈਨੂੰ ਉਸ ਟਾਈਮ ਪਤਾ ਨਹੀਂ ਲੱਗਾ। ਜਿਵੇਂ ਇੱਕ ਕਾਰਖਾਨਾ ਚੱਲ ਰਿਹਾ, ਛਾਂ ਛਾਂ ਛਾਂ, ਤੇ ਬਸ ਕਦੀ ਉੱਧਰ ਡਿੱਗ ਰਿਹਾ, ਕਦੀ ਉੱਧਰ। ਇਹ ਪੈਰ ਜੋ ਫਸਿਆ, ਮੈਂ ਵੀ ਘੁੰਮ ਰਿਹਾ ਨਾਲੋਂ ਨਾਲ ਹੀ ਖੱਚਮ ਖੱਚਮ, ਸਿਰ ਤੇ ਵੀ ਵਾਧੂ ਸੱਟਾਂ ਲੱਗੀਆਂ ਸੀ। ਤੇ ਜਦੋਂ ਜਦੋਂ ਉਹਨਾਂ ਨੇ ਮੈਨੂੰ ਬਾਹਰ ਕੱਢਿਆ, ਕੰਬਲ 'ਚ ਪਾਇਆ ਤੇ ਉਹਨਾਂ ਨੇ ਕਿਹਾ ਬੱਚੇ ਤੈਨੂੰ ਸੱਟਾਂ ਵਾਧੂ ਲੱਗ ਗਈਆਂ। ਤੇ ਮੈਂ ਕਿਹਾ ਤੁਸੀਂ ਮੇਰੇ ਘਰ ਫੋਨ ਕਰ ਦਿਓ ਤੇ ਮੈਨੂੰ ਲੈ ਜਾਣਗੇ ਆ ਕੇ। ਉਦੋਂ ਇੰਨੇ ਫੋਨ ਵੀ ਸੀ ਨਹੀਂ ਹੁੰਦੇ ਤੇ ਉਹਨਾਂ ਨੇ ਕੋ ਦਵਾ ਦਾ ਮੈਨੂੰ ਅਮਨਦੀਪ ਹਸਪੀਟਲ ਲੈ ਗਏ, ਹਸਪੀਟਲ ਜਾ ਕੇ ਐਡਮਿਟ ਕਰਵਾਤਾ। ਉੱਧਰੋਂ ਮੇਰੇ ਘਰ ਦੇ ਵੀ ਪਹੁੰਚ ਗਏ ਤੇ ਜਦੋਂ ਹਸਪੀਟਲ ਗਿਆ, ਡਾਕਟਰਾਂ ਨੇ ਮ੍ਰਿਤੂ ਘੋਸ਼ਿਤ ਕਰਤਾ ਕਿ ਇਹ ਡੈਡ ਆ। ਤੇ ਫਿਰ ਵੀ ਉਹਨਾਂ ਨੇ ਕਿਹਾ ਆਪਾਂ ਕੋਸ਼ਿਸ਼ ਕਰਾਂਗੇ ਜਾਨ ਬਚਾ ਸਕਦੇ ਹਾਂ ਕਿ ਨਹੀਂ, ਕਿਉਂਕਿ ਮੇਰੇ ਤੇ ਮੂੰਹ ਤੇ ਬਹੁਤ ਜ਼ਿਆਦਾ ਲੱਗੀ, ਸਿਰ ਤੇ ਬਹੁਤ ਲੱਗੀ ਸੀ, ਇਹ ਬਾਂਹ 'ਚ ਵੀ ਰੋੜ ਹੈ, ਪੇਚ ਅਜੇ ਤੱਕ ਹੈ, ਰੋੜ ਹੈ ਪੂਰੀ, ਇੱਧਰ ਦਾ ਦੇਖੋ ਪੂਰੀ ਸਾਰਾ।
ਹੂੰ
ਤੇ ਉਹਨਾਂ ਨੇ ਕਿਹਾ ਕੋਸ਼ਿਸ਼ ਕਰ ਸਕਦੇ ਹਾਂ, ਲੇਕਿਨ ਡਾਕਟਰ ਅਵਤਾਰ ਨੇ ਆਪਣਾ ਆਪਰੇਸ਼ਨ ਜਦੋਂ ਸਟਾਰਟ ਕੀਤਾ, ਉਹਨਾਂ ਨੇ ਕੀਤੀ, ਦੋਵੇਂ ਪੈਰ ਬਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਸਵੇਰੇ ਚਾਰ ਵਜੇ ਆਪਰੇਸ਼ਨ ਖਤਮ ਹੋਇਆ, ਉਹਨਾਂ ਨੇ ਕਿਹਾ ਕਿ ਇਹਦੇ ਦੋਵੇਂ ਪੈਰ ਕੱਟਤੇ ਆ, ਜਾਨ ਇਹਦੀ ਬਚ ਕੇ ਫਿਰ ਵੀ ਅਜੇ ਚੌਵੀ ਘੰਟਿਆਂ ਦਾ ਰਿਸਕ ਆ। ਤੇ ਚੌਵੀ ਘੰਟੇ ਫਿਰ ਲੱਗੇ ਰਹੇ। ਫਿਰ ਜਦੋਂ ਜਾਨ ਬਚਣੀ ਤੇ ਉਹਨਾਂ ਨੇ ਮੈਨੂੰ ਮਤਲਬ ਕਿ ਉਸ ਠੀਕ ਹੋ ਗਿਆ ਮੈਂ ਹੌਲੀ ਹੌਲੀ।
ਹੂੰ
ਦਿਨ ਬੀਤਦੇ ਗਏ, ਸਮਾਂ ਬੀਤਿਆ, ਡਿਸਚਾਰਜ ਹੋਇਆ। ਜੋ ਡਿਸਚਾਰਜ ਹੋ ਕੇ ਘਰ ਆਇਆ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਨ- ਨਕਲੀ ਲੱਤਾਂ ਲੱਗਣਗੀਆਂ, ਆਰਟੀਫਿਸ਼ੀਅਲ ਲਿੰਬਸ ਉੱਤੇ ਉਹ ਲਾਣੇ ਆ। ਤੇ ਜਦੋਂ ਮੈਨੂੰ ਛੇ ਮਹੀਨਿਆਂ ਬਾਅਦ ਨਕਲੀ ਲੱਤਾਂ ਲੱਗੀਆਂ ਤੇ ਲੱਤਾਂ ਲਾ ਕੇ ਜਦੋਂ ਮੈਂ ਫਸਟ ਟਾਈਮ ਚੱਲਿਆ ਕਿ ਮੈਨੂੰ ਮੈਂ ਸੋਚਿਆ ਨਹੀਂ ਕਿ ਦੂਰ ਤੱਕ ਇਹ ਲੱਤਾਂ ਹੁੰਦੀਆਂ।
ਡਾਕਟਰ ਨੇ ਕਿਹਾ ਸਾਰੀ ਉਮਰ ਤੈਨੂੰ ਵਿਸਾਖੀਆਂ ਨਾਲ ਚੱਲਣਾ ਪੈਣਾ, ਵਿਸਾਖੀਆਂ ਤੋਂ ਬਿਨਾਂ ਤੂੰ ਨਹੀਂ ਚੱਲ ਸਕਦਾ।
ਹੂੰ
ਵਿਸਾਖੀ ਉਹਨਾਂ ਨੇ ਮੈਨੂੰ ਉੱਥੇ ਬੜੀ ਸੋਹਣੀ ਲੈਮੀਨੇਸ਼ਨ ਕਰਕੇ ਦੇ ਦਿੱਤੀ, ਘਰ ਜਾ ਕੇ ਖੋਲ੍ਹ ਲਿਓ, ਪਰ ਅਜੇ ਇੱਕ ਮਹੀਨਾ ਤੁਸੀਂ ਵੋਕਰ ਨਾਲ ਚੱਲੋ, ਵੋਕਰ ਤੋਂ ਬਿਨਾਂ ਨਹੀਂ ਚੱਲਣਾ। ਮੈਂ ਠੀਕ ਹੈ, ਮੈਂ ਵੋਕਰ ਨਾਲ ਚੱਲਣਾ ਸਟਾਰਟ ਕੀਤਾ। ਲੱਤਾਂ ਉਦੋਂ ਇੰਨੀ ਐਡਵਾਂਸ ਟੈਕਨੋਲੋਜੀ ਨਹੀਂ ਸੀ, ਉਦੋਂ ਇੰਨਾ ਅੱਛਾ ਟਰੀਟਮੈਂਟ ਨਹੀਂ ਲੱਤਾਂ ਦਾ।
ਹੂੰ
ਤੇ ਜਦੋਂ ਮੈਨੂੰ ਲੱਤਾਂ ਲੱਗੀਆਂ ਤੇ ਮੇਰੇ ਜ਼ਖਮ ਇਹ ਗੋਡੇ ਪਹਿਲਾਂ
ਹੂੰ
ਗੋਡੇ ਪਹਿਲਾਂ ਮੇਰੇ ਮਤਲਬ ਕਿ ਲਾਲ ਹੋਏ, ਫਿਰ ਨੀਲੇ ਹੋਏ, ਫਿਰ ਕਾਲੇ ਹੋਏ। ਜਦੋਂ ਮੇਰੇ ਗੋਡੇ ਕਾਲੇ ਹੋਏ, ਮੈਨੂੰ ਪਤਾ ਲੱਗਾ ਜ਼ਖਮ ਪੱਕ ਗਏ ਆ। ਮਹੀਨਾ ਬੀਤ ਗਿਆ, ਮੈਂ ਵੋਕਰ ਤੇ ਚੱਲਣਾ ਸਟਾਰਟ ਕੀਤਾ ਤੇ ਇਸ ਤਰ੍ਹਾਂ ਹੀ ਹੌਲੀ ਹੌਲੀ ਚੱਲਣਾ ਜਦੋਂ ਸ਼ੁਰੂ ਕੀਤਾ, ਮੈਂ ਕੋਠੇ ਬੈਠਾ ਸੀ ਤੇ ਮੈਂ ਕੋਠੇ ਬੈਠਾ ਸੀ, ਮੈਨੂੰ ਮੰਮੀ ਦੀ ਆਵਾਜ਼, ਮੰਮੀ ਮੇਰੇ ਲਾਗੇ ਬੈਠੇ ਸੀ ਤੇ ਉਹਨਾਂ ਨੇ ਮੈਨੂੰ ਕੁਛ ਕਿਹਾ ਤੇ ਮੈਂ ਇੱਕਦਮ ਖੜਾ ਕੇ ਉਹਨਾਂ ਵੱਲ ਚਲਾ ਗਿਆ। ਜਦੋਂ ਮੈਂ ਚਾਰ ਕਦਮ ਉਹਨਾਂ ਵੱਲ ਗਿਆ ਤੇ ਮੈਂ ਵੋਕਰ ਛੱਡ ਕੇ ਚਲਾ ਗਿਆ। ਜਦੋਂ ਮੈਂ ਵੋਕਰ ਛੱਡਿਆ ਤੇ ਮੈਂ ਭੁੱਲ ਹੀ ਗਿਆ ਕਿ ਉਨ- ਮੇਰੇ ਪੈਰ ਕੱਟੇ ਗਏ ਦੋਵੇਂ।
ਰਜੇਸ਼ ਜੀ, ਉਮਰ ਕਿੰਨੀ ਸੀ ਉਸ ਵੇਲੇ?
ਉਸ ਵੇਲੇ ਮੈਨੂੰ I think ਤੇਰਾਂ ਸਾਢੇ ਤੇਰਾਂ ਸਾਲ ਦਾ।
ਕੀ ਬੀਤੀ ਉਸ ਵੇਲੇ, ਜੇ ਪੂਰਾ ਜੀਵਨ ਪਿਆ ਜੇ, ਜਦੋਂ ਪਤਾ ਚੱਲਿਆ ਕਿ ਦੋਨੋਂ ਲੱਤਾਂ ਨਹੀਂ ਹੈ, ਤਾਂ ਕੀ ਬੀਤੀ ਸੀ ਉਸ ਵੇਲੇ?
ਦਿਮਾਗ 'ਚ ਕਿਤੇ ਨਾ ਕਿਤੇ ਇਹੀ ਚੀਜ਼ ਚੱਲਦੀ ਸੀ ਕਿ ਕਿੰਨਾ ਵੱਡਾ ਐਕਸੀਡੈਂਟ ਹੋ ਗਿਆ, ਦੋਵੇਂ ਪੈਰ ਹੀ ਕੱਟੇ ਗਏ ਆ, ਮਤਲਬ ਕਿ ਪੈਰ ਨਾਲ ਹੀ ਨਹੀਂ ਆ। ਹਰ ਕੋਈ ਜਦੋਂ ਕੋਈ ਨਵਾਂ ਕੰਮ ਕਰਦਾ ਹੈ, ਕਹਿੰਦਾ ਕਿ ਇੱਕ ਕਦਮ ਵਧਾ, ਦਸ ਕਦਮ ਵਧਣਗੇ, ਤੇ ਜੋ ਜਿਹੜੀ ਚੀਜ਼ ਆਪਾਂ ਅੱਗੇ ਵਧਾਣੀ ਉਹੀ ਨਹੀਂ ਹੈਗੀ। ਇੱਕ ਧਾੜੀ ਇਹਨੂੰ ਚੁੱਕ ਕੇ ਕਿੰਨੀ ਦੇਰ ਕੋਈ ਰੱਖੇਗਾ?
ਹੂੰ ਬਚਪਨਾ ਸੀ ਉਦੋਂ।
ਹਾਂ, ਬਚਪਨਾ ਹੀ ਨਾ। ਹੁਣ ਡੈਡੀ ਚੁੱਕ ਕੇ ਕਦੇ ਮੈਨੂੰ ਉੱਥੇ ਰੱਖਦੇ, ਕਦੀ ਪੋਟੀ ਕਰਾ ਰਿਹਾ, ਕਦੀ ਵਾਸ਼ਰੂਮ ਲੈ ਰਿਹਾ, ਸਿਸਟਰ ਮੇਰੇ ਕੱਪੜੇ ਧੋ ਰਹੀ ਹੈ ਨਾ, ਚੁੱਕ ਕੇ ਮੈਨੂੰ ਇਸ ਤਰ੍ਹਾਂ ਰੱਖਦਾ, ਇਸ ਤਰ੍ਹਾਂ ਰੱਖਦਾ, ਤੇ ਉਹ ਚੀਜ਼ਾਂ ਦਿਮਾਗ 'ਚ ਚੱਲਦੀਆਂ ਸੀ। ਕਾਫੀ ਕੁਝ ਲੋਕਾਂ ਨੇ ਵੀ ਕਿਹਾ, ਸੁਣਨੀ ਪਈ, ਕਿਉਂਕਿ ਉਦੋਂ ਸਾਡਾ ਸੁਣਨ ਦਾ ਵੇਲਾ ਸੀ।
ਕਦੀ ਮਹਿਸੂਸ ਹੋਇਆ ਕਿ ਹੁਣ ਮੈਂ ਆਪਣੇ ਪਰਿਵਾਰ ਲਈ ਬੋਝ ਬਣਿਆ ਹਾਂ?
ਹਾਂ, ਮੈਨੂੰ, ਮੈਂ ਝੂਠ ਨਹੀਂ ਬੋਲਾਂ, ਉਦੋਂ ਮੈਨੂੰ ਅ, ਅੰਦਰੋਂ ਅਪਾਹਿਜ ਫੀਲ ਹੋਈ ਕਿ ਮੈਂ ਅਪਾਹਿਜ ਹਾਂ। ਮੈਨੂੰ ਇਹ ਫੀਲ ਆਂਦਾ ਸੀ ਕਿ ਮੈਂ ਹਾਂ ਮੈਂ ਹੈਂਡੀਕੈਪ ਹਾਂ, ਤੇ ਕਿ ਮੈਨੂੰ ਕਿਉਂਕਿ ਉਦੋਂ ਨਹੀਂ ਚੀਜ਼ਾਂ ਦਾ ਪਤਾ ਹੈ ਕਿ ਆਪਾਂ ਕੀ ਕਰ ਸਕਦੇ, ਕਿਉਂਕਿ ਪੈਰ ਕੱਟੇ ਗਏ ਆ। ਤੇ ਜਦੋਂ ਇਹ ਚੀਜ਼ ਆਂਦੀ, ਕਾਫੀ ਰੋਣਾ ਵੀ ਆਂਦਾ ਸੀ ਕਿ ਕੀ ਹੋ ਗਿਆ ਮੇਰੇ ਨਾਲ। ਮੈਂ ਬਾਹਾਂ ਵੀ ਟੁੱਟੀਆਂ, ਇੰਜ ਪਿਆ ਰਹਿਣਾ ਸਾਰਾ ਦਿਨ ਬੈੱਡ ਤੇ। ਤੇ ਫਿਰ ਜੂੰ ਜੂੰ ਜਦੋਂ ਲੈਗਸ ਲੱਗੀਆਂ, ਚੱਲਣਾ ਸਟਾਰਟ ਕੀਤਾ, ਜਦੋਂ ਮੈਂ ਡਾਂਸ ਕਰਨਾ ਸਟਾਰਟ ਕੀਤਾ, ਮੇਰਾ ਮੈਨੂੰ ਸੀਗਾ ਕਿ ਪਤਾ ਨਹੀਂ ਕੀ ਹੋ ਜਾਏਗਾ,
ਹੂੰ
ਕੀ ਹੋ ਜਾਏਗਾ ਮੇਰੇ ਨਾਲ। ਤੇ ਮੈਂ ਡਾਂਸ ਕਰਨਾ ਸਟਾਰਟ ਕੀਤਾ। ਜਦੋਂ ਮੈਂ dance first time academy join ਕੀਤੀ ਤੇ ਉਹਨਾਂ ਨੂੰ ਮੈਂ ਜਾ ਕੇ ਕਿਹਾ ਕਿ ਮੈਂ ਡਾਂਸ ਕਰਨਾ। ਨੋਰਮਲ ਮੈਂ ਤਿੰਨ ਦਿਨ ਡਾਂਸ ਕੀਤਾ, ਉਹਨਾਂ ਨੇ ਗਰੁੱਪ 'ਚ ਡਾਂਸ ਕੀਤਾ। ਤੇ ਮੈਂ ਉਹਨਾਂ ਨੂੰ ਫਿਰ ਆਫਿਸ ਗਿਆ, ਮੈਂ ਕਿਹਾ ਸ- ਅ, ਪੰਕਜ ਸਰ, ਪੰਕਜ ਦੀ ਡਾਂਸ ਅਕੈਡਮੀ ਤੋਂ ਮੈਂ ਡਾਂਸ ਸਿੱਖਿਆ। ਮੈਂ ਕਿਹਾ ਮੇਰੀਆਂ ਦੋਵੇਂ ਲੈਗਸ ਨਹੀਂ ਹੈ। ਕਹਿੰਦੇ ਕੀ? ਮੈਂ ਕਿਹਾ ਮੈਂ ਤੁਹਾਡੇ ਨਾਲ ਡਾਂਸ ਕਰ ਰਿਹਾ, ਮੇਰੀਆਂ ਦੋਵੇਂ ਲੈਗਸ ਕੱਟੀਆਂ ਹੋਈਆਂ। ਤੇ ਉਹ ਇੱਕਦਮ ਨਾ ਕੁਰਸੀ ਤੇ ਬਹਿ ਗਏ। ਫਿਰ ਮੈਂ ਆਪਣੀ ਪੈਂਟ ਚੁੱਕਤੀ, ਜਦੋਂ ਵੇਖੀ ਤੇ ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਲੱਗਾ ਕਿ ਤੁਹਾਡੀਆਂ ਲੈਗਸ ਨਹੀਂ ਹੈ। ਤੇ ਬਾਅਦ ਚੋਂ ਉਹਨਾਂ ਨੇ ਕਿਹਾ ਕੋਈ ਨਹੀਂ, ਜਿੰਨਾ ਡਾਂਸ ਕਰਨਾ ਕਰ, ਆਪਾਂ ਤੈਨੂੰ ਫ੍ਰੀ ਸਿਖਾਵਾਂਗੇ। ਉੱਥੋਂ ਮੇਰੀ ਜਰਨੀ ਡਾਂਸ ਦੀ ਸਟਾਰਟ ਹੋਈ।
ਹੂੰ
ਫਿਰ ਚਾਈਨੀਜ਼ ਐਪ ਆਏ, ਤੁਹਾਨੂੰ ਪਤਾ ਹੀ ਆ। ਮੈਂ ਵੀਡੀਓ ਬਣਾਉਣੀਆਂ ਸਟਾਰਟ ਕੀਤੀਆਂ। ਮੈਂ ਜੋ ਫਸਟ ਵੀਡੀਓ ਤੇ ਪੋਸਟ ਕੀਤੀ, ਨਹੀਂ ਚੱਲੀ, ਕਿਉਂਕਿ ਅਹ, ਲੋਕਾਂ ਨੂੰ ਸਮਝ ਨਹੀਂ ਲੱਗੀ। ਜੇ ਮੈਂ ਦੂਸਰੀ ਵੀਡੀਓ ਪੋਸਟ ਕੀਤੀ, ਥੋੜੀ ਚੱਲੀ। ਜਦੋਂ ਮੈਂ ਤੀਸਰੀ ਵੀਡੀਓ ਪਾਈ, ਉਹ ਸਿੱਧੀ ਮਿਲੀਅਨ 'ਚ ਚਲੀ ਗਈ। ਸੱਚੀ ਪੁੱਛੋ, ਮੈਨੂੰ ਐਮ ਦਾ ਮਤਲਬ ਪਤਾ ਨਹੀਂ ਸੀ ਕਿ ਇੱਕ ਐਮ ਕੀ ਹੁੰਦਾ ਹੈ ਜਾਂ ਇੱਕ ਐਲ ਕੀ ਹੁੰਦਾ ਹੈ, ਤੇ ਇੱਕ ਐਮ ਲਿਖ ਕੇ ਆ ਗਿਆ।
ਹੂੰ
ਮੈਨੂੰ ਕਮੈਂਟ ਵੀ ਨਹੀਂ ਸੀ ਪਤਾ ਕੀ ਹੁੰਦੇ ਆ। ਤੇ ਜਦੋਂ ਇੱਕ ਐਮ ਲਿਖ ਕੇ ਆਇਆ ਤੇ ਮੈਂ ਕਿਹਾ ਇੱਕ ਐਮ, ਤੇ ਫਿਰ ਜੀ ਕਿਸੇ ਨੇ ਦੱਸਿਆ ਤੁਹਾਡੀ ਵੀਡੀਓ ਮਿਲੀਅਨ ਚ ਗਈ ਹੈ। ਫਿਰ ਜਦੋਂ ਆਪਾਂ ਵੀਡੀਓ ਪੋਸਟ ਕੀਤੀ, ਫਿਰ ਉਹ ਹੌਲੀ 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 ਵੀਡੀਓ ਚੱਲਣ ਲੱਗ ਪਈਆਂ ਤੇ ਮੇਰੀ ਵੀਡੀਓ ਡਾਕਟਰ ਅਵਤਾਰ ਕੋਲ ਚਲੀ ਗਈ। ਕਿਸੇ ਨੇ ਪੋਸਟ ਕਰਤੀ, ਇਹ ਲੜਕਾ ਤੁਹਾਡੇ ਹਸਪੀਟਲ ਦਾ ਹੀ ਐਸ ਐਸ ਦਾ ਇੱਕ ਡਾਂਸ ਕਰਦਾ।
ਹੂੰ
ਫਿਰ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ, ਮੈਂ ਗਿਆ। ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਡਾਂਸ ਕਰਦਾ, ਕੋਈ ਪ੍ਰੋਬਲਮ ਨਹੀਂ? ਮੈਂ ਕਿਹਾ ਮੈਨੂੰ ਪ੍ਰੋਬਲਮ ਆਉਂਦੀ, ਮੇਰੇ ਗੋਡੇ ਨਾ ਕਾਲੇ ਹੋ ਜਾਂਦੇ ਆ। ਉਹਨਾਂ ਨੇ ਕਿਹਾ ਤੈਨੂੰ ਡਾਂਸ ਦਾ ਬਹੁਤ ਸ਼ੌਂਕ? ਮੈਂ ਸਾਫ਼ ਕਿਹਾ ਮੈਨੂੰ ਬਹੁਤ ਸ਼ੌਂਕ ਡਾਂਸ ਦਾ। ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਮੈਨੂੰ ਜਰਮਨ ਤੋਂ ਛੇ ਲੱਖ ਦੀਆਂ ਲੱਤਾਂ ਮੰਗਵਾ ਕੇ ਦਿੱਤੀਆਂ, ਜਿਹਦੇ ਤੇ ਅੱਜ ਮੈਂ ਡਾਂਸ ਕਰ ਰਿਹਾ। ਮੇਰੀ ਵੀਡੀਓ ਇੱਕ ਬਿਲੀਅਨ ਕ੍ਰੋਸ ਹੋਈ।
ਇੱਕ ਬਿਲੀਅਨ।
ਹਾਂ, ਫੈਜ਼ੂ ਕੋਈ ਸਟਾਰ ਸੀ, ਉਹਨਾਂ ਦੇ ਨਾਲ ਹੀ ਮੇਰੀ ਵੀਡੀਓ ਚੱਲ ਪਈ ਇੱਕੋਦਮ। ਤੇ ਮੈਨੂੰ ਨੇਹਾ ਕੱਕੜ, ਕਪਿਲ ਸ਼ਰਮਾ ਨੇ ਵੀ ਮਿਲਿਆ ਮੈਂ ਬੰਬੇ। ਫਿਰ ਬੰਬੇ ਅਵਾਰਡ ਸ਼ੋਅ ਜਿੱਥੇ ਮੈਨੂੰ ਬਰੇਵਰੀ ਅਵਾਰਡ ਮਿਲਿਆ ਨੱਚ ਬੇਬੀ ਡਾਂਸ 'ਚੋਂ। ਮੈਂ ਹਫ਼ਤੇ ਉੱਥੇ ਰਿਹਾ, ਉਹਨਾਂ ਨੇ ਸਾਰਾ ਅਰੇਂਜ ਕੀਤਾ ਕਿ ਹੌਲੀ ਹੌਲੀ ਮੈਂ ਫੇਮਸ ਹੋਣਾ ਸ਼ੁਰੂ ਹੋ ਗਿਆ।
ਉਮਰ ਕਿੰਨੀ ਸੀ ਉਸ ਵੇਲੇ?
ਉਸ ਵੇਲੇ ਮੇਰੀ ਉਮਰ ਮੰਨ ਲਓ ਅਠਾਰਾਂ ਕੁ ਸਾਲ ਸੀ, ਅਠਾਰਾਂ ਉੱਨੀ ਸਾਲ ਸੀ।
ਅਠਾਰਾਂ। ਬਚਪਨ ਤੋਂ ਹੀ ਡਾਂਸ ਵਿੱਚ ਰੁਚੀ ਸੀ ਜਾਂ ਕਿਵੇਂ ਰੁਚੀ ਬਣੀ ਡਾਂਸ ਵੱਲ?
ਬਚਪਨ ਤੋਂ ਸ਼ੌਂਕ ਸੀ ਡਾਂਸ ਦਾ ਕਿ ਡਾਂਸ ਕਰਨਾ ਆ, ਵਿਆਹਾਂ ਸ਼ਾਦੀਆਂ ਤੇ ਕਰਨਾ ਆ, ਲੋਕਾਂ ਇੰਜੋਏ ਕਰਨਾ।
ਹੂੰ ਜਿਵੇਂ ਨਾਰਮਲ ਬੱਚਿਆਂ ਨੂੰ ਹੁੰਦਾ ਹੈ।
ਨੋਰਮਲ ਹੁੰਦਾ ਆ ਜਾਂ ਵਿਆਹਾਂ, ਹਾਂ, ਨੋਰਮਲ ਸੀ। ਤੇ ਉਸ ਤੋਂ ਬਾਅਦ ਚ ਮੈਨੂੰ ਐ ਸੀਗਾ ਕਿ ਲਾਈਕ ਐਕਸੀਡੈਂਟ ਹੋ ਗਿਆ ਕਿ ਹੈਂਡੀਕੈਪ ਇਨਸਾਨ ਨਾ ਜ਼ਿਆਦਾ ਦੇਰ ਜਿੰਦਾ ਨਹੀਂ ਰਹਿੰਦਾ। ਮੇਰੀ ਆਪਣੀ ਥੋਟ ਸੀ, ਮੈਨੂੰ ਲੱਗਦਾ ਸੀ ਕਿ ਪੈਰ ਕੱਟੇ ਗਏ ਆ ਹਨਾ, ਪਤਾ ਨਹੀਂ ਕੀ ਹੋ ਜਾਏਗਾ ਕੱਲ ਨੂੰ।
ਹੂੰ
ਤੇ ਮੇਰੀ ਆਪ ਡਰ ਸੀ ਅੰਦਰੋਂ ਅੰਦਰ ਤੇ ਹੈਂਡੀਕੈਪ ਇਨਸਾਨ ਜ਼ਿਆਦਾ ਨਹੀਂ ਰਹਿੰਦਾ।
ਮਤਲਬ ਅੰਦਰੋਂ ਅੰਦਰ ਡਰ ਸੀ ਤੁਹਾਡੇ? ਹੂੰ
ਫਿਰ ਮੈਂ ਕਿਹਾ ਮੈਂ ਡਾਂਸ ਕਰ ਲਾਂ ਦਵਾ ਦਵ, ਕਿਤੇ ਰਹਿ ਨਾ ਜਾਵੇ ਮੇਰਾ। ਤੇ ਮੈਂ ਕਿਹਾ ਮੈਂ ਫਟਾਫਟ ਡਾਂਸ ਵਾਲਾ ਕਰ ਲਾਂ ਕੰਮ।
ਹੂੰ
ਤੇ ਬਾਅਦ 'ਚ ਜਦੋਂ ਮੈਂ ਡਾਂਸ ਕੀਤਾ ਤੇ ਹੌਲੀ ਹੌਲੀ ਚੱਲਣਾ ਸਟਾਰਟ ਹੋਇਆ। ਫਿਰ ਮੈਂ ਸਾਈਕਲਿੰਗ ਸਟਾਰਟ ਕੀਤੀ। ਤੁਹਾਨੂੰ ਪਤਾ ਹੀ ਹੈ ਸਾਈਕਲਿੰਗ 'ਚ ਮੇਰਾ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਇੱਕ ਕਿਲੋਮੀਟਰ 'ਚ ਨਾਮ ਹੈ।
ਹੂੰ
ਫਿਰ ਮੈਂ ਹੁਣ ਦਸ ਕਿਲੋਮੀਟਰ ਦੀ ਤਿਆਰੀ ਕਰ ਰਿਹਾ, ਮੇਰੀ ਲੈਗਸ ਦੂਜੀਆਂ ਆ ਰਹੀਆਂ ਤੇ ਹੁਣ ਮੈਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੂੰ ਕਦੀ ਫੀਲ ਹੋਇਆ ਨੱਚਦਿਆਂ ਟੱਪਦਿਆਂ ਕਿ ਇਹ ਲੱਤਾਂ ਨਹੀਂ ਹੈ ਜਾਂ ਉਹ ਓਰੀਜਨਲ ਜਿਹੜੀ ਹੁੰਦੀ ਚੀਜ਼ ਤਾਂ ਉਹ ਹੋਰ ਮਜ਼ਾ ਆਉਣਾ ਸੀ, ਇਹ ਜਿਹੜੀਆਂ ਨੇ ਇਹ 'ਚ ਆਰਟੀਫਿਸ਼ਲ ਨੇ, ਮਹਿਸੂਸ ਹੁੰਦਾ ਇਸ ਤਰ੍ਹਾਂ?
ਮੈਂ ਸੱਚ ਬੋਲਾਂਗਾ, ਮੈਨੂੰ ਕਦੀ ਵੀ ਮਹਿਸੂਸ ਨਹੀਂ ਹੁੰਦਾ।
ਹੂੰ
ਮੈਨੂੰ ਡਾਂਸ ਲੱਤਾਂ ਲੱਗਣ ਤੋਂ ਬਾਅਦ ਅੱਜ ਤੱਕ ਫੀਲ ਨਹੀਂ ਆਇਆ ਕਿ ਮੈਂ ਹੈਂਡੀਕੈਪ। ਕਦੀ ਨਹੀਂ ਮਹਿਸੂਸ ਹੋਇਆ, ਨਾ ਹੀ ਮੈਨੂੰ ਮਹਿਸੂਸ ਹੋਇਆ, ਨਾ ਹੀ ਜਿਹੜਾ ਸਾਹਮਣੇ ਵਾਲਾ ਬੰਦਾ ਮਿਲਦਾ, ਮੈਂ ਉਹਦੀਆਂ ਵੀ ਅੱਖਾਂ ਵੇਖਦਾ, ਉਹਨੂੰ ਵੀ ਮਹਿਸੂਸ ਨਹੀਂ ਹੁੰਦਾ।
ਹੂੰ
ਜਦੋਂ ਮੇਰੇ ਨਾਲ ਗੱਲ ਕਰਦਾ, ਪਹਿਲਾਂ ਤਾਂ ਉਹਨੂੰ ਲੱਗਦਾ ਇਹ ਅਪਾਹਿਜ ਹੈ, ਪਰ ਜਦੋਂ ਗੱਲ ਕਰਦਾ ਜਾਂ ਤੁਰਦਾ ਆ, ਉਹਨੂੰ ਨਹੀਂ ਹੁੰਦਾ। ਮਤਲਬ ਕਿ ਮੈਨੂੰ ਨਹੀਂ ਮਹਿਸੂਸ ਹੁੰਦਾ। ਜੇ ਮੈਂ ਡਾਂਸ ਕਰਦਾ, ਕਦੀ ਕਦੀ ਮੈਨੂੰ ਦਰਦ ਹੁੰਦੀ ਹੈ, ਕਿਉਂਕਿ ਦੇਖੋ ਇਹ ਜਿਹੜੀ ਚੀਜ਼ ਨਕਲੀ, ਹੁਣ ਆਪਾਂ ਕੱਪੜੇ ਪਾਏ ਰਾਤੀ ਉਤਾਰਨੇ ਉਤਾਰਨੇ, ਮੈਂ ਵੀ ਰਾਤੀ ਲਾਹ ਕੇ ਹੀ ਸੌਣਾ, ਪਰ ਜਦੋਂ ਤੁਰਨਾ, ਲੱਤ ਲੱਤ ਨਾਲ ਲੱਤ ਵੱਜਣੀ, ਅੰਦਰ ਵੱਜਣੀ, ਦਰਦ ਹੁੰਦੀ। ਪਰ ਇਹ ਰੱਬ ਦੀ ਕਿਰਪਾ, ਮੈਂ ਸ਼ੁਕਰ ਕਰਦਾ ਉਸ ਰੱਬ ਦਾ ਕਿ ਉਹਨੇ ਮੈਨੂੰ ਕੋਈ ਚੰਗੇ ਕਰਮ ਕੀਤੇ ਉਹਦਾ ਫਲ ਦੇ ਦਿੱਤਾ ਕਿ ਅੱਜ ਮੈਂ ਨੋਰਮਲ ਤੁਰਦਾ, ਆਪਣੇ ਆਫਿਸ ਜਾਣਾ ਨੋਰਮਲ ਐਕਟਿਵਾ 'ਚ, ਮੈਂ ਬੁਲਟ ਵੀ ਸਿੱਖ ਲਿਆ, ਵੀ ਚਲਾ ਲੈਂਦਾ।
ਮੈਂ ਬੁਲਟ ਵੀ ਸਭ ਕੁਝ ਡਰਾਈਵ ਕਰ ਲੈਂਦਾ, ਪਠਾਨਕੋਟ ਬੁਲਟ ਤੇ ਗਿਆ ਸੀ ਆਪਣੇ, ਤੇ ਨੋਰਮਲ ਚੱਲਦਾ, ਮੈਨੂੰ ਅੱਜ ਤੱਕ ਫੀਲ ਨਹੀਂ ਹੋਇਆ।
ਰਜੇਸ਼ ਜੀ, ਜਦੋਂ ਇਸ ਤਰ੍ਹਾਂ ਆਰਟੀਫਿਸ਼ਲ ਲੱਤਾਂ ਜਾਂ ਬਾਹਾਂ ਲਾਈਆਂ ਜਾਂਦੀਆਂ ਨੇ ਤਾਂ ਬੰਦਾ ਸੋਚਦਾ ਚਲੋ ਯਾਰ ਟਾਈਮ ਪਾਸ ਹੋ ਜਾਏਗਾ, ਪਰ ਤੁਸੀਂ ਉਸ ਤੋਂ ਵੀ ਅਲੱਗਾ ਸੋਚਿਆ ਕਿ ਨੱਚਣਾ ਵੀ ਹੈ, ਦੌੜਨਾ ਵੀ ਹੈ, ਬੁਲਟ ਵੀ ਚਲਾਉਣਾ, ਸਾਈਕਲ ਵੀ ਚਲਾਉਣਾ। ਬੜੇ ਬੜੇ ਸੁਪਨੇ ਸਜਾ ਲਏ ਤੁਸੀਂ, ਹਨਾ? ਤੁਹਾਨੂੰ ਮਹਿਸੂਸ ਨਹੀਂ ਹੋਇਆ ਕਿ ਲੱਤਾਂ ਆਰਟੀਫਿਸ਼ਲ ਨੇ। ਤਾਂ ਕਿਵੇਂ ਦੇਖਦੇ ਹੋ ਇਸ ਜਰਨੀ ਨੂੰ?
ਜਦੋਂ ਮੈਂ ਡਾਂਸ ਸਟਾਰਟ ਕੀਤਾ ਤੇ ਮੈਨੂੰ ਤੁਹਾਡਾ ਸਵਾਲ ਨਹੀਂ ਸਮਝ ਲੱਗਿਆ।
ਹੂੰ ਹਾਂ, ਡਾਂਸ ਵੀ ਕਰ ਰਹੇ ਹੋ, ਨੱਚ ਵੀ ਲੈਂਦੇ ਹੋ, ਮਤਲਬ ਸਾਈਕਲ ਵੀ, ਬੁਲਟ ਵੀ ਚਲਾ ਲੈਂਦੇ ਹੋ।
ਜਦੋਂ ਮੈਂ ਡਾਂਸ ਸਟਾਰਟ ਕੀਤਾ ਤੇ ਮੈਂ ਕਿਹਾ ਡਾਂਸ 'ਚ ਹੀ ਰਵਾਂਗਾ, ਠੀਕ ਹੈ। ਫਿਰ ਮੈਨੂੰ ਸਾਰੇ ਕਹਿੰਦੇ ਅਰਨਿੰਗ ਵਾਸਤੇ ਕੀ ਕਰਨਾ, ਇੱਕ ਮੁੰਡਾ ਅਰਨਿੰਗ ਜ਼ਰੂਰੀ ਹੈ।
ਹੂੰ
ਤੇ ਮੈਨੂੰ ਸਾਰੇ ਕਹਿੰਦੇ ਡਾਂਸ ਨਾਲ ਕੋਈ ਜੋਬ ਵੀ ਕਰ, ਠੀਕ ਹੈ।
ਹੂੰ
ਬੜੇ ਜਣੇ ਕਹਿੰਦੇ ਤੈਨੂੰ ਜਲਦੀ ਜੋਬ ਮਿਲ ਜਾਣੀ ਹੈ, ਪੰਜਾਬ ਸਰਕਾਰ ਜਲਦੀ ਦੇ ਰਹੀ। ਕੋਈ ਜਲਦੀ ਨਹੀਂ ਦਿੰਦੀ ਜੋਬ। ਪੰਜਾਬ ਸਰਕਾਰ ਨੇ ਕੋਈ ਮੇਰੇ ਵਾਸਤੇ ਕੋਈ ਵਧੀਆ ਨਹੀਂ ਕੀਤਾ ਹਜੇ ਤੱਕ, ਕੁਛ ਵੀ ਨਹੀਂ ਕੀਤਾ ਉਹਨਾਂ ਨੇ। ਮੈਨੇ ਰਿਕਾਰਡ ਬਣਾਏ ਨੇ, ਡਾਂਸ ਗਿਆ, ਪ੍ਰਾਈਵੇਟ ਲੈਵਲ 'ਚ ਮੈਨੂੰ ਬਹੁਤ ਸਪੋਰਟ ਮਿਲੀ, ਲੇਕਿਨ ਸਰਕਾਰੀ ਲੈਵਲ 'ਚ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਬਸ। ਉਹ ਵੀ ਮੈਂ ਹੈਂਡੀਕੈਪ ਦਾ ਸਰਟੀਫਿਕੇਟ ਬਣਾ ਲਿਆ ਹੈਂਡੀਕੈਪ ਦਾ। ਮੈਂ ਮੈਂ ਆਪਣੇ ਆਪ ਨੂੰ ਹੈਂਡੀਕੈਪ ਨਹੀਂ ਮੰਨਦਾ, ਲੇਕਿਨ ਮੈਨੂੰ ਪਤਾ ਪੰਦਰਾਂ ਸੌ ਪੈਨਸ਼ਨ ਮਿਲੀ ਫਿਰ ਬਣਾ ਲਓ ਬਸ। ਉਸ ਤੋਂ ਇਲਾਵਾ ਮੈਨੂੰ ਕੋਈ ਸਪੋਰਟ ਨਹੀਂ ਮਿਲੀ ਉਹਨਾਂ ਦੀ। ਜੋ ਕੀਤਾ ਮੈਂ ਆਪਣੇ ਬਲਬੂਤੇ ਤੇ ਕੀਤਾ।
ਸਪੋਰਟ ਕਿਸ ਤਰ੍ਹਾਂ ਦੀ?
ਕਦੀ ਗੌਰਮੈਂਟ ਜੋਬ ਵਾਸਤੇ ਮੈਨੂੰ ਮੈਂ ਮੈਂ ਪਲੱਸ ਟੂ ਕੀਤੀ ਹੈ, ਠੀਕ ਹੈ।
ਪੜ੍ਹਾ ਕਿੰਨੀ, ਪੜ੍ਹਾਈ ਕਿੰਨੀ ਹੋਈ ਆਪਣੀ? ਓਕੇ।
ਮੇਰਾ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਨਾਮ ਹੈ, ਠੀਕ ਹੈ।
ਹੂੰ
ਮੈਨੂੰ ਚਾਹੇ ਤੇ ਡਾਂਸ ਟੀਚਰ ਦੀ ਜੋਬ ਦੇ ਸਕਦੇ ਆ। ਮੈਂ ਬੜਾ ਅਪਰੋਚ ਕੀਤਾ, ਮੈਨੂੰ ਕਿਸੇ ਨੇ ਤੱਕ ਕੋਈ ਜੋਬ ਨਹੀਂ ਦਿੱਤੀ। ਫਿਰ ਵੀ ਮੈਂ, ਜੇ ਤੁਸੀਂ ਮੰਨੋ ਕਿ ਮੈਂ ਲੱਤਾਂ ਲਾ ਕੇ ਆਪਣੇ ਪ੍ਰਾਈਵੇਟ ਜੋਬ ਵੀ ਕਰਦਾ।
ਕੀ ਕਰ ਰਹੇ ਹੋ?
ਜਦੋਂ ਮੈਨੂੰ ਲੱਤਾਂ ਲਾਈਆਂ, ਮੈਂ ਡਾਂਸ ਕਰਦਾ, ਸਾਰੇ ਕਹਿੰਦੇ ਸੀ ਕਿ ਇਹ ਵਿਅਰਥ ਆ, ਕਿ ਇੱਕ ਲੱਤਾਂ ਲਾ ਕੇ, ਲੱਤਾਂ ਨੂੰ ਨਕਲੀ ਲੱਤਾਂ, ਡਾਂਸ ਕਿੰਨੀ ਦੇਰ ਕਰੇਗਾ, ਹੁਣ ਉਮਰ ਹੋ ਜਾਏਗੀ, ਤੀਹਾਂ ਪੈਂਤੀਆਂ ਚਾਲੀ ਪੰਜਾਹ ਸਾਲ ਤੋਂ ਬਾਅਦ ਡਾਂਸ ਨਹੀਂ ਹੋਏਗਾ, ਬੁੱਢਾ ਹੋ ਜਾਏਗਾ, ਕੁਛ ਵੀ ਨਹੀਂ ਹੋ ਪਾਏਗਾ।
ਹੂੰ ਹੂੰ
ਲੇਕਿਨ ਉਹ ਚੀਜ਼ ਡਾਂਸ ਤੇ ਮੈਂ ਕੀਤਾ, ਲੇਕਿਨ ਉਹ ਇੱਕ ਐਸੇ ਇਨਸਾਨ ਡਾਕਟਰ ਅਵਤਾਰ ਦੇ ਦਿਮਾਗ 'ਚ ਹੈ ਕਿ ਇਹ ਮੋਟੀਵੇਸ਼ਨ ਸਪੀਕਰ ਬਣ ਸਕਦਾ ਲੋਕਾਂ ਵਾਸਤੇ, ਕਿਉਂਕਿ ਉਹਦੇ ਲੋਕ ਪੇਸ਼ੈਂਟ ਆਉਂਦੇ ਹਸਪੀਟਲਾਂ 'ਚ, ਉਹ ਹੋਪ ਛੱਡ ਦਿੰਦੇ ਆ, ਲੱਤਾਂ ਕੱਟੀਆਂ ਗਈਆਂ।
ਹੂੰ
ਕਾਫੀ ਪੇਸ਼ੈਂਟ ਮੈਂ ਦੇਖੇ ਆ, ਸਾਡੀ ਜ਼ਿੰਦਗੀ ਖਤਮ ਹੈ ਜਾਂ ਅਸੀਂ ਪੈਰ ਨਹੀਂ ਕਟਵਾਉਣਾ, ਇਸ ਤੋਂ ਬਾਅਦ ਲਾਈਫ ਨਹੀਂ ਹੈ, ਪੈਰ ਗਲਦਾ ਗਲ 'ਚ, ਪੈਰ ਨਹੀਂ ਕਟਾਉਣਾ। ਪਰ ਜਦੋਂ ਪੇਸ਼ੈਂਟ ਮੈਨੂੰ ਮਿਲਦੇ ਆ, ਮੇਰੇ ਨਾਲ ਗੱਲ ਕਰਦੇ ਆ, ਉਸ ਤੋਂ ਬਾਅਦ ਮੈਂ ਖੁਦ ਵੇਖਦਾ ਪੇਸ਼ੈਂਟ ਦੀ ਅੱਖਾਂ 'ਚ ਜਾਂ ਉਹਨਾਂ ਅਟੈਂਡੈਂਟ ਦੀ ਅੱਖਾਂ ਵਿੱਚ ਕਿ ਹਾਂ, ਖੁਸ਼ੀ ਹੁੰਦੀ ਉਹਨਾਂ ਨੂੰ ਕਿ ਸਾਡਾ ਬੱਚਾ ਚੱਲ ਪਾਏਗਾ, ਸਾਡਾ ਬੱਚਾ ਕਰ ਪਾਏਗਾ। ਤੁਸੀਂ ਮੰਨੋਗੇ, ਇੱਕ ਪੇਸ਼ੈਂਟ ਸੀ ਤੇਰਾਂ ਸਾਲ ਦਾ ਬੱਚਾ, ਉਹਦੀ ਅਬਵ ਨੀ ਲੱਤ ਕੱਟੀ ਗਈ। ਉਹਦੀ ਮੰਮੀ ਹਰ ਟਾਈਮ ਹਸਪੀਟਲ ਰੋਂਦੀ ਸੀ ਕਿ ਮੇਰੇ ਬੱਚੇ ਨੂੰ ਜ਼ਿੰਦਗੀ ਖਤਮ ਹੋ ਗਈ। ਪਰ ਜਦੋਂ ਦੀ ਉਹਨਾਂ ਮੈਨੂੰ ਮਿਲੇ ਆ, ਕਹਿੰਦੇ ਆਪਾਂ ਉਸ ਤੋਂ ਬਾਅਦ ਪੂਰਾ ਟੱਬਰ ਨਹੀਂ ਰੋਏ, ਆਪਾਂ ਕਦੀ ਨਹੀਂ ਰੋਏ ਕਿ ਜੇ ਉਹ ਕਰ ਪਿਆ ਕਰ ਪਾ ਰਿਹਾ, ਸਾਡਾ ਬੱਚਾ ਵੀ ਕਰ ਪਿਆ। ਇਸ ਤਰ੍ਹਾਂ ਕਰਦੇ ਕਰਦੇ ਮੈਂ ਕਿੰਨੇ ਲੋਕਾਂ ਨੂੰ ਮੋਟੀਵੇਟ ਕਰ ਚੁੱਕਾ ਤੇ ਮੈਨੂੰ ਨਹੀਂ ਪਤਾ ਕਿ ਇਹ ਡਾਂਸ ਕਰਨਾ ਹੀ ਮੇਰੀ ਜੋਬ ਬਣ ਜਾਏਗੀ।
ਮਤਲਬ ਹੁਣ ਤੁਸੀਂ ਦੂਸਰਿਆਂ ਨੂੰ ਹੌਸਲਾ ਦਿੰਦੇ ਹੋ ਹਸਪੀਟਲ ਜਾ ਕੇ, ਤੇ ਡਰੋ ਨਾ।
ਹਾਂ, ਡਰੋ ਨਾ, ਜ਼ਿੰਦਗੀ ਇਸ ਤੋਂ ਅੱਗੇ ਹੈ, ਇਸ ਤੋਂ ਸਭ ਕੁਝ ਕਰ ਸਕਦੇ ਹੋ। ਦੇਖੋ, ਮੈਂ ਆਪਣੀ ਪਰਸਨਲ ਲਾਈਫ ਸ਼ੇਅਰ ਕਰਦਾ ਸਾਰੀ, ਖਾਣਾ ਪੀਣਾ ਪਾਣਾ ਲਾਣਾ ਚੱਲਣਾ ਫਿਰਨਾ, ਬੁਲਟ ਐਕਟਿਵਾ ਜੋ ਵੀ ਲੂਰ ਲੂਰ ਫਿਰਦਾ ਸਾਰਾ ਦਿਨ, ਉਹ ਸਾਰਾ ਮੈਂ ਸ਼ੇਅਰ ਕਰ ਦਿੰਦਾ ਤੇ ਲੋਕੀ ਉਹ ਵੀਡੀਓ ਵੇਖ ਕੇ ਬਹੁਤ ਖੁਸ਼ ਹੁੰਦੇ ਆ।
ਹੂੰ ਹੌਸਲਾ ਮਿਲਦਾ ਉਹਨਾਂ ਨੂੰ।
ਹੂੰ ਕਿ ਉਹ ਜਦੋਂ ਮਨ ਤੁਸੀਂ ਮੰਨੋਗੇ ਮੈਂ ਨਵੇਂ ਕੱਪੜੇ ਪਾਉਣਾ ਤੇ ਪੇਸ਼ੈਂਟ ਵੇਖ ਕੇ ਖੁਸ਼ ਹੋ ਜਾਂਦਾ ਕਿ ਪੂਰੇ ਹਸਪੀਟਲ ਤੋਂ ਸੋਹਣਾ ਬੰਦਾ ਆ ਰਿਹਾ, ਤੇ ਮੈਨੂੰ ਇੰਨੀ ਖੁਸ਼ੀ ਮਿਲਦੀ ਆ ਕਿ ਮੈਨੂੰ ਕੋਈ ਇੰਨੀ ਗੱਲ ਕਹਿ ਰਿਹਾ ਕਿ ਉਹ ਮੇਰੇ ਕੱਪੜੇ ਵੇਖ ਕੇ ਬੜੇ ਖੁਸ਼ ਹੁੰਦੇ।
ਹੂੰ ਹੂੰ
ਮੈਂ ਬੂਟ ਰੋਜ਼ ਨਵੇਂ ਪਾ ਕੇ ਜਾਂਦਾ।
ਹੂੰ
ਬੜੇ ਲੋਕਾਂ ਨੂੰ ਭੁਲੇਖਾ ਕਿ ਇਹਨਾਂ ਬੂਟ ਨਹੀਂ ਤੁਸੀਂ ਪਾ ਸਕਦੇ। ਮੈਂ ਗੁਰਗਾਬੀ, ਅੱਡੀ ਵਾਰੀ, ਲੱਕੀ ਸਪੋਰਟਸ, ਰੋਜ਼ ਨਵੇਂ ਸ਼ੂਜ਼ ਜੇ ਮੈਂ ਮੈਚ ਕਰਕੇ ਪਾਣੇ, ਕੁੜਤਾ ਪਜਾਮਾ, ਸਲਵਾਰਾਂ ਕਮੀਜ਼ਾਂ ਸਭ ਮੈਂ ਪਾਉਣਾ, ਤੇ ਮੈਨੂੰ ਉਹ ਚੀਜ਼ ਦੀ ਖੁਸ਼ੀ ਮਿਲਦੀ ਕਿ ਲੋਕੀ ਵੇਖਦੇ ਹਾਂ ਕਿ ਉਹ ਆਪਣੇ ਸ਼ੌਂਕ ਪੂਰੇ ਕਰ ਰਿਹਾ, ਕਿ ਆਪਾਂ ਵੀ ਕਰ ਸਕਦੇ ਹਾਂ।
ਪਤਾ ਚੱਲਿਆ ਤੁਹਾਨੂੰ ਮੁੰਬਈ ਵੀ ਜਾਣ ਦਾ ਸਬੱਬ ਬਣਿਆ ਸੀ, ਬੰਬੇ ਵੀ ਜਾਣਾ ਪਿਆ, ਕਿਸ ਮਸਲੇ ਲਈ ਗਏ ਸੀ?
ਮੈਂ ਚਾਈਨੀਜ਼ ਐਪ ਤੇ ਵੀਡੀਓ ਪੋਸਟ ਕੀਤੀ ਸੀ, ਇੱਕ ਬਿਲੀਅਨ ਕ੍ਰੋਸ ਹੋਈ। ਸੱਚੀ ਪੁੱਛੋ ਮੈਨੂੰ ਬਿਲੀਅਨ ਦਾ ਅਜੇ ਤੱਕ ਨਹੀਂ ਪਤਾ ਲੱਗਾ। ਮੈਨੂੰ ਜਦੋਂ ਮੈਂ ਉੱਥੇ ਗਿਆ ਫੇਰ ਪਤਾ ਲੱਗਾ ਕਿ ਬਿਲੀਅਨ ਦਾ ਮਤਲਬ ਹੁੰਦਾ ਕਿ ਸੌ ਮਿਲੀਅਨ, ਤੇ ਬਿਲੀਅਨ ਕ੍ਰੋਸ ਹੋਈ ਸੀ।
ਹੂੰ
ਤੇ ਉਹਨਾਂ ਨੇ ਵੇਖਿਆ ਕਿ ਅੰਮ੍ਰਿਤਸਰ ਦਾ ਐਸਾ ਲੜਕਾ ਡਾਂਸ ਕਰਦਾ, ਉਹਦੀਆਂ ਲੱਤਾਂ ਨਹੀਂ ਗਈਆਂ, ਉਹਦੀ ਵੀਡੀਓ ਸਭ ਤੋਂ ਉੱਪਰ ਆ ਰਹੀ ਹੈ। ਫਿਰ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਆਨਲਾਈਨ।
ਨਹੀਂ, ਤੁਹਾਨੂੰ ਬੁਲਾਇਆ ਸੀ ਜਾਂ ਤੁਸੀਂ ਆਪ ਪਹੁੰਚੇ ਸੀ?
ਨਹੀਂ ਨਹੀਂ, ਉਹਨਾਂ ਨੇ ਮੈਨੂੰ ਬੁਲਾਇਆ ਸੀ। ਉਹਨਾਂ ਨੇ ਵੀਡੀਓ ਵੇਖ ਕੇ ਮੈਨੂੰ ਅਪਰੋਚ ਕੀਤਾ ਕਿ ਤੁਸੀਂ ਬੰਬੇ ਆਓ, ਤੁਸੀਂ ਇਸ ਸ਼ੋਅ ਦੇ ਵਿਨਰ ਹੋ, ਕਿ ਤੁਹਾਨੂੰ ਆਪਾਂ ਮਤਲਬ ਕਿ ਐਜ਼ ਇੱਕ ਮੋਟੀਵੇਸ਼ਨ ਸਪੀਕਰ ਕਿ ਬਰੇਵਰੀ ਅਵਾਰਡ ਦੇਣਾ, ਕਿ ਤੁਹਾਡੀ ਵੀਡੀਓ ਸਭ ਤੋਂ ਉੱਪਰ ਗਈ ਹੈ ਬਿਲੀਅਨ।
ਹੂੰ
ਤੇ ਤਿੰਨ ਜਣੇ ਫੈਜ਼ੂ ਹੀ ਤੇ ਇੱਕ ਜਣਾ ਹੋਰ ਹੀ, ਤੇ ਉਹਨਾਂ ਨੂੰ ਆਪਣਾ ਆਪਣਾ ਅਵਾਰਡ ਮਿਲਿਆ, ਮੈਨੂੰ ਬਰੇਵਰੀ ਅਵਾਰਡ ਮਿਲਿਆ। ਉੱਥੇ ਮਲਾਇਕਾ ਅਰੋੜਾ ਖਾਨ ਜੀ, ਪ੍ਰਭੂ ਦੇਵਾ ਸਰ ਤੇ ਨਿਕ ਸੀ। ਤੇ ਤੁਸੀਂ ਮੰਨੋਗੇ ਉਹਨਾਂ ਨੇ ਮਲਾਇਕਾ ਅਰੋੜਾ ਖਾਨ ਨਾਲ ਕਦੀ ਵੀ ਜ਼ਿਆਦਾ ਗੱਲਾਂ ਨਹੀਂ ਕਰਦੇ, ਮੈਂ ਵੇਖਿਆ ਵਾ। ਸਪੈਸ਼ਲ ਮੈਨੂੰ ਆਪਣੀ ਵੈਨ 'ਚ ਬੁਲਾਇਆ, ਪੂਰਾ ਅੱਧਾ ਘੰਟਾ ਮੇਰੇ ਨਾਲ ਗੱਲਬਾਤ ਕੀਤੀ, ਸਾਰਾ ਕੁਛ ਕਿ ਤੁਸੀਂ ਕਿੱਥੋਂ ਦੇ, ਫੈਮਿਲੀ 'ਚ ਕੌਣ, ਬਹੁਤ ਵਧੀਆ ਲੱਗਾ।
ਕਹਿੰਦੇ ਨੇ ਬੰਬੇ ਵਾਲੇ ਜਿਹੜੇ ਬਾਲੀਵੁੱਡ ਨੇ ਨਾ, ਬੜੇ ਦਰਿਆ ਦਿਲ ਹੁੰਦੇ ਨੇ, ਇਹ ਸੱਚ ਹੈ? ਕਿਉਂ ਜੇ ਉਹਨਾਂ ਨੇ ਹੈਲਪ?
ਨਹੀਂ, ਮੈਂ ਝੂਠ ਨਹੀਂ ਬੋਲਾਂਗਾ, ਹੈਲਪ ਮੇਰੀ ਕਿਸੇ ਨੇ ਕੋਈ ਨਹੀਂ ਕੀਤੀ।
ਹੂੰ
ਉਹਨਾਂ ਨੇ ਮੇਰੀ ਹੈਲਪ ਨਹੀਂ ਕੀਤੀ। ਉਹਨਾਂ ਨੇ ਮੈਨੂੰ ਕਿਹਾ ਐਨੀ ਅਗਰ ਤੁਹਾਨੂੰ ਕੋਈ ਲਾਈਫ 'ਚ ਕੁਛ ਚਾਹੀਦਾ ਹੈਗਾ ਸਾਨੂੰ ਦੱਸਿਓ, ਇੰਨੀ ਗੱਲ ਕਹੀ। ਬਟ ਮੈਂ ਝੂਠ ਨਹੀਂ ਬੋਲਾਂਗਾ, ਡਾਕਟਰ ਅਵਤਾਰ ਤੋਂ ਇਲਾਵਾ ਅੱਜ ਤੱਕ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਫਾਈਨੈਂਸ਼ੀਅਲੀ, ਨਹੀਂ।
ਸਲਮਾਨ ਜੀ ਨੂੰ ਵੀ ਮਿਲੇ ਸੀ ਤੁਸੀਂ ਮੇਰੇ ਖਿਆਲ,
ਹਾਂ, ਸਲਮਾਨ ਜੀ ਨੂੰ ਵੀ ਮਿਲਿਆ ਸੀ ਮੈਂ।
ਉਦੋਂ ਕਿੰਨੀ ਉਮਰ ਸੀ?
ਉਦੋਂ ਮੈਂ ਡਾਂਸ ਸਟਾਰਟ ਹੀ ਕੀਤਾ ਸੀ ਤੇ ਨਾਲ ਹੀ ਮੈਨੂੰ ਆਫਰ ਆ ਗਈ, ਮੇਰੀ ਮੇਰਾ ਨਿਊਜ਼ਪੇਪਰ ਆਰਟੀਕਲ ਛਪਿਆ ਸੀ ਤੇ ਉੱਥੋਂ ਹੀ ਆਰਟੀਕਲ ਵੇਖ ਕੇ ਮੈਨੂੰ ਗੁੜਗਾਉਂ ਚ ਆਫਰ ਆਈ ਤੇ ਉਦੋਂ ਹੀ ਮੈਂ ਨਾਲ ਹੀ ਚਲਾ ਗਿਆ।
ਇਹ ਸਿਰਫ ਬੋਲਣ ਦੀਆਂ ਹੀ ਨੇ ਜਾਂ ਕੁਝ ਤਸਵੀਰਾਂ ਵੀ ਹੈ ਤੁਹਾਡੇ ਕੋਲ ਇਹਨਾਂ ਦੀਆਂ ਬਾਲੀਵੁੱਡ ਵਾਲਿਆਂ ਨਾਲ ਮਿਲਦਿਆਂ ਦੀਆਂ?
ਮੇਰੀ ਇੰਸਟਾਗ੍ਰਾਮ ਤੇ ਸਾਰੀਆਂ ਹਾਈਲਾਈਟ ਸਟੋਰੀਆਂ ਸਭ ਹੈਗੇ ਨੇ, Malaika Arora Khan, Prabhu Deva sir, video, dance, A to ਸਭ ਪਿਆ ਹੋਇਆ।
ਉਸ ਤੋਂ ਬਾਅਦ ਤਾਲਮੇਲ ਹੋਇਆ ਕਦੀ ਇਹਨਾਂ ਨਾਲ?
ਨਹੀਂ, ਉਸ ਤੋਂ ਬਾਅਦ ਮੈਨੂੰ ਉਹਨਾਂ ਨੰਬਰ ਦਿੱਤੇ ਆਪਣੇ, ਬਟ ਮੈਂ ਵੀ ਐਵੇਂ ਕਵਾਂ ਕਦੀ ਕਾਲ ਨਹੀਂ ਕੀਤੀ ਤੇ ਕਦੀ ਮੈਂ ਕੀ ਤਾਲਮੇਲ ਕਦੀ ਉੱਥੇ ਜਾਵਾਂਗਾ ਫੇਰ ਕਰਾਂਗਾ।
ਪਰ ਜੇ ਜੀ ਮੈਂ ਦੇਖ ਰਿਹਾ, ਜਦੋਂ ਤੁਸੀਂ ਡਾਂਸ ਦੇ ਵਿੱਚ ਜਾਂਦੇ ਹੋ, ਨੱਚਦੇ ਹੋ, ਫਿਰ ਤੁਸੀਂ ਵਿੱਚ ਹੀ ਰਲ ਜਾਂਦੇ ਹੋ, ਮਤਲਬ ਤੁਸੀਂ ਭੁੱਲ ਜਾਂਦੇ ਹੋ ਦੁਨੀਆ ਨੂੰ ਸਾਰੀ ਨੂੰ।
ਮੈਂ ਤੁਹਾਨੂੰ ਜਿਵੇਂ ਕਿਹਾ ਕਿ ਮੈਂ ਨਹੀਂ ਮੰਨਦਾ ਮੇਰੇ ਪੈਰ ਕੱਟੇ ਗਏ। ਮੈਂ ਹੁਣ ਵੀ ਬੈਠਾ, ਮੈਨੂੰ ਅਸਲੀ ਪੈਰਾਂ ਤੇ ਬੈਠਾ। ਮੈਂ ਉਹਨੂੰ ਆਪਣੇ ਆਪ ਦੇ ਨਾਲ ਦੂਜੇ ਨੂੰ ਵੀ ਫੀਲ ਕਰਾਉਣਾ ਕਿ ਮੇਰੇ ਪੈਰ ਅਸਲੀ ਹੈ। ਜਦੋਂ ਮੈਂ ਡਾਂਸ ਕਰਦਾ, ਮੈਂ ਕਈ ਵਾਰੀ ਮੈਨੂੰ ਇਵੈਂਟ ਤੇ ਜਾਣਾ, ਸ਼ੋਅ ਬੁੱਕ ਕਰਦਾ ਮੈਂ, ਤੁਸੀਂ ਦੇਖਿਓ, ਤੁਸੀਂ ਵੀ ਬੜੀ ਵਾਰੀ ਇਵੈਂਟ ਤੇ ਆਏ ਮੇਰੇ ਤੇ। ਮੈਂ ਕਈ ਵਾਰੀ ਮੈਨੂੰ ਸਾਰਾ ਦਿਨ ਕਰਕੇ ਸਟ੍ਰੈਸ ਹੋ ਜਾਂਦਾ ਹੈ, ਲੱਤਾਂ 'ਚ ਦਰਦ ਹੋਇਆ ਹੁੰਦਾ, ਪਰ ਉੱਥੇ ਜਾ ਕੇ ਮੇਰਾ ਦਰਦ ਠੀਕ ਹੋ ਜਾਂਦਾ।
ਹੂੰ
ਮੈਂ ਮੈਂ ਨਾਟ ਮੈਨਰ ਕਿ ਮੇਰੇ ਪੈਰ ਨਹੀਂ ਗਏ ਕੁਛ, ਬਸ ਆਪਣੇ ਆਪ ਡਾਂਸ ਵੱਲ ਧਿਆਨ ਕਿ ਡਾਂਸ ਕਰਨਾ ਤੇ ਆਡੀਅੰਸ ਨੂੰ ਆਪਣੇ ਅਟਰੈਕਟ ਕਰਨਾ।
ਹੁਣ ਫੀਲ ਸੈਲੀਬ੍ਰਿਟੀ ਫੀਲ ਕਰਦੇ ਹੋ?
ਹਾਂ, ਮੈਨੂੰ ਸ਼ੁਰੂ ਤੋਂ ਹੀ ਬਚਪਨ ਸੈਲੀਬ੍ਰਿਟੀ ਬਣਨ ਦਾ ਬੜਾ ਸ਼ੌਂਕ ਸੀ ਤੇ ਉਹ ਮੈਂ ਕਈ ਹੱਦਾਂ ਤੱਕ ਮੈਨੂੰ ਪਤਾ ਮੈਂ ਪਾਰ ਕਰ ਰਿਹਾ ਹਾਂ।
ਤਾਂ ਹੁਣ ਪਰਿਵਾਰ ਵਾਲੇ ਜਾਂ ਪਰਿਵਾਰ ਦੇ ਵਿੱਚ ਕੌਣ ਨੇ ਮੈਂਬਰ ਹੋਰ?
ਅਹ ਮੰਮੀ ਪਾਪਾ ਏ ਤੇ ਮੈਂ ਵਾਂ, ਤਿੰਨ ਸਿਸਟਰ ਆ, ਤਿੰਨੋਂ ਮੈਰਿਡ ਹੈ। ਛੋਟੀ ਸਿਸਟਰ ਲਾਸਟ ਟਾਈਮ ਨਿਊਜ਼ ਚ ਆਈ ਸੀ।
ਬ੍ਰਦਰ ਤੁਸੀਂ ਹੋ?
ਹਾਂ, ਬ੍ਰਦਰ ਮੈਂ ਇੱਕ, ਮੇਰਾ ਵੱਡਾ ਬ੍ਰਦਰ, ਬੜੇ ਲੋਕਾਂ ਨੂੰ ਨਹੀਂ ਪਤਾ, ਇਹ ਦੱਸ ਦਿੰਦਾ, ਮੇਰਾ ਵੱਡਾ ਬ੍ਰਦਰ ਹੈ, ਸਾਡੇ ਨਾਲ ਹੀ ਰਹਿੰਦਾ ਸੀ, ਲੇਕਿਨ ਉਹ ਦਸ ਸਾਲ ਹੋ ਗਏ ਸਾਨੂੰ ਛੱਡ ਕੇ ਚਲਾ ਗਿਆ, ਆਪਣਾ ਵੱਖਰਾ ਰਹਿੰਦਾ, ਸਾਡੇ 'ਚ ਤਾਲਮੇਲ ਨਹੀਂ ਉਹਦਾ।
ਹੂੰ ਹੁਣ ਪਿਤਾ ਜੀ ਤੋਂ ਬਾਅਦ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ, ਤਾਂ ਕਿਵੇਂ ਨਿਭਾ ਰਹੇ ਹੋ?
ਹਾਂਜੀ ਹਾਂਜੀ। ਆਪਣਾ ਇਮਾਨਦਾਰੀ ਨਾਲ ਕੰਮ ਕਰੀ ਜਾਣਾ, ਸੋਸ਼ਲ ਮੀਡੀਆ ਤੇ ਵੀਡੀਓ ਬਣਾਉਣਾ, ਡਾਂਸ ਅਕੈਡਮੀ ਚਲਾ ਰਿਹਾ, ਹਸਪੀਟਲ ਜਾਣਾ, ਲੋਕਾਂ ਨੂੰ ਮੋਟੀਵੇਟ ਕਰਦਾ, ਇੰਨਾ ਕੁ ਆਪਣਾ ਸਰਕਲ ਰੱਖਿਆ।
ਜਿਵੇਂ ਕਿ ਜਿਹੜੇ ਨਿਰਾਸ਼ ਹੋ ਜਾਂਦੇ ਨੇ ਆਪਣੇ ਜੀਵਨ ਤੋਂ, ਬਹੁਤਿਆਂ ਨੂੰ ਤਾਂ ਥੋੜ੍ਹੀ ਬਹੁਤ ਵੀ ਸੱਟ ਪੇਟ ਲੱਗ ਜੇ ਨਾ, ਉਹ ਤਾਂ ਅੰਦਰ ਹੀ ਬਸ ਨਹੀਂ ਹੈ। ਤੁਹਾਡੇ ਨਾਲ ਤਾਂ ਬਹੁਤ ਵੱਡਾ ਜਿਹੜਾ ਆਂਦੇ ਭਾਣਾ ਵਰਤਿਆ ਹੈ, ਪਰ ਤੁਸੀਂ ਨਿਰਾਸ਼ ਨਹੀਂ ਹੋਏ, ਦੂਜਿਆਂ ਨੂੰ ਮੋਟੀਵੇਟ ਵੀ ਕਰ ਰਹੇ ਹੋ ਔਰ ਸਮਝਾ ਵੀ ਰਹੇ ਹੋ, ਤੇ ਹੁਣ ਤਾਂ ਮਰੀਜ਼ਾਂ ਨੂੰ ਵੀ ਹੌਸਲਾ ਦਿੰਦੇ ਹੋ। ਤਾਂ ਕੀ ਬੋਲਣਾ ਚਾਹੁੰਦੇ ਇਸ ਤੇ?
ਅਹ ਮੈਂ ਚ- ਮੈਨ- ਮੇਰਾ ਕਹਿਣਾ ਕਿ ਬੜੇ ਲੋਕੀ ਕਹਿੰਦੇ ਨਿਰਾਸ਼ਾ ਲਾਈਫ 'ਚ ਨਹੀਂ ਹੋਣੀ ਚਾਹੀਦੀ।
ਨਿਰਾਸ਼ ਨਹੀਂ।
ਨਿਰਾਸ਼ਾ ਤੁਹਾਡੀ ਲਾਈਫ 'ਚ ਹੋਣੀ ਚਾਹੀਦੀ ਹੈ। ਜੇ ਤੁਹਾਡੀ ਲਾਈਫ 'ਚ ਕੋਈ ਹਾਦਸਾ ਹੋ ਜਾਂਦਾ, ਤੁਹਾਡੇ ਨਾਲ ਕੋਈ ਅਹ, ਵਾਪਰ ਜਾਂਦੀ ਗਲਤੀ ਨਾ, ਨਿਰਾਸ਼ਾ ਜਿੰਨੀ ਤੁਹਾਡੇ ਵੱਲ ਆਏਗੀ ਨਾ, ਜਿੰਨੀ ਚੀਜ਼ ਤੁਹਾਡੇ ਅੰਦਰ ਆਏਗੀ, ਉਹਦੇ ਵਿੱਚ ਤੁਸੀਂ ਇੰਨਾ ਕੁ ਢਲ ਜਾਓ, ਇੰਨਾ ਕੁ ਢਲ ਜਾਓ ਕਿ ਬਾਅਦ 'ਚ ਤੁਸੀਂ ਵੇਖੋ ਕਿ ਤੁਹਾਡੇ ਵੱਲ ਆਸ਼ਾ ਹੀ ਆਸ਼ਾ ਹੈ। ਮੇਰੇ ਅੰਦਰ ਇੰਨੀ ਕੁ ਨਿਰਾਸ਼ਾ ਹੋ ਗਈ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਮੈਨੂੰ ਇਹ ਕਿ ਮੈਂ ਹੈਂਡੀਕੈਪ ਹੋ ਗਿਆ, ਇੱਕ ਬੈੱਡ ਤੇ ਜੀਣਾ ਵਾ, ਸਾਰਾ ਤਰਫ ਨਾ ਨਾ ਹੀ। ਪਰ ਜਦੋਂ ਇੱਕੋ ਦਮ ਰੱਬ ਨੇ ਰਸਤਾ ਖੋਲ੍ਹਿਆ ਤੇ ਮੈਨੂੰ ਉਹਨੇ ਆਪਣਾ ਐਸਾ ਆਸ਼ੀਰਵਾਦ ਦਿੱਤਾ ਕਿ ਅੱਜ ਮੈਂ ਸਾਰਿਆਂ ਸਾਹਮਣੇ ਆ। ਨਿਰਾਸ਼ਾ ਇਹ ਮੈਂ ਜਦੋਂ ਵੀ ਪੇਸ਼ੈਂਟ ਨੂੰ ਕਹਿੰਦਾ, ਮੈਨੂੰ ਪ੍ਰੋਪਰ ਕਹਿੰਦਾ, ਹਾਂ ਤੁਹਾਡਾ ਪੈਰ ਕੱਟਿਆ ਗਿਆ, ਇਹ ਪੈਰ ਵਾਪਸ ਨਹੀਂ ਆਉਣਾ, ਕੰਪਲੀਟ ਹੈ।
ਹੂੰ
ਪੇਸ਼ੈਂਟ ਨੂੰ ਕਹਿੰਦਾ ਤੁਹਾਡੇ ਦੋਵੇਂ ਪੈਰ, ਤੁਹਾਡੇ ਦੋਵੇਂ ਪੈਰ ਕੱਟੇ ਗਏ, ਇਹ ਪ੍ਰੋਪਰ, ਇਹ ਮੈਂ ਤੁਹਾਨੂੰ ਇਹ ਨਹੀਂ ਆਣੇ ਆ, ਉਹਦੀ ਨਕਲੀ ਤੋਂ ਇਸ ਤੋਂ ਵਧੀਆ ਜ਼ਿੰਦਗੀ ਜੀ ਸਕਦੇ ਹੋ। ਜੇ ਤੁਸੀਂ ਨਿਰਾਸ਼ ਹੋ ਨਾ ਤੇ ਤੁਸੀਂ ਸੁਖੀ ਵੀ ਆਪੇ ਪਾਣਾ, ਨਿਰਾਸ਼ਾ ਤੋਂ ਆਸ਼ਾ ਤੁਸੀਂ ਆਪੇ ਲੱਭਣੀ ਹੈ। ਮੈਂ ਸਿਰਫ ਰਸਤਾ ਵਿਖਾ ਸਕਦਾ, ਲੱਭਣਾ ਤੁਹਾਡਾ ਕੰਮ ਹੈ, ਤਾਂ ਪੇਸ਼ੈਂਟ ਲੱਭ ਲੈਂਦੇ ਆ।
ਹੁਣ ਡਾਂਸ ਨੂੰ ਤੁਸੀਂ ਆਪਣਾ ਏਮ ਸਮਝ ਲਿਆ ਕਿ ਅਚੀਵਮੈਂਟ ਮੰਨਦੇ ਹੋ ਡਾਂਸ ਨੂੰ, ਤਾਂ ਹੋਰ ਸੁਪਨੇ ਕੀ ਨੇ ਹੁਣ?
ਹਾਂਜੀ ਹਾਂਜੀ। ਸੁਪਨਾ ਮੇਰਾ ਹੈ ਕਿ ਮੈਂ ਡਾਂਸ ਕਰਦਾ ਪਿਆ, ਡਾਂਸ ਕਰੀ ਜਾਣਾ, ਇਹ ਨਹੀਂ ਛੱਡਣਾ।
ਹੂੰ
ਤੇ ਸਾਈਕਲਿੰਗ ਦਾ ਮੇਰੀ ਤਿਆਰੀ ਚੱਲ ਰਹੀ ਹੈ ਦਸ ਕਿਲੋਮੀਟਰ ਦੀ। ਤੇ ਉਸ ਤੋਂ ਬਾਅਦ ਕੁਛ ਨਵਾਂ, ਕੁਛ ਨਵਾਂ ਮੈਂ ਕੀ ਕਰ ਸਕਦਾ, ਮੇਰਾ ਯੋਗਾ ਵੱਲ ਬਹੁਤ ਧਿਆਨ ਆ, ਮੈਂ ਯੋਗਾ ਕਰਦਾ ਵੀ ਹਾਂ ਤੇ ਹਜੇ ਮੈਂ ਯੋਗਾ ਦੀ ਵੀਡੀਓ ਪੋਸਟ ਨਹੀਂ ਕੀਤੀ ਤੇ ਹੁਣ ਮੈਂ ਸ਼ਾਸਨ ਯੋਗਾ ਸਿੱਖ ਰਿਹਾ ਤੇ ਉਹ ਯੋਗਾ ਜੇ ਮੈਂ ਸਟਾਰਟ ਕੀਤਾ, ਮੈਂ ਯੋਗਾ ਵਿੱਚ ਵੀ ਕਰਾਂਗਾ।
ਹੂੰ ਇੱਕ ਨਿੱਜੀ ਸਵਾਲ ਹੈ, ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ, ਹਰ ਬੰਦਾ ਚਾਹੁੰਦਾ ਕਿ ਮੈਂ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਟਾਰ ਫੀਲ ਸਮਝਦਾ ਹਾਂ, ਔਰ ਬਹੁਤੇ ਤਾਂ ਇਸੇ ਦੇ ਸਾਈਡ ਤੇ ਆਪਣਾ ਵਪਾਰ ਵੱਲ ਜਾਂ ਬਿਜ਼ਨਸ ਵੱਲ ਜਾਂ ਪਰਿਵਾਰ ਵੱਲ ਧਿਆਨ ਨਹੀਂ ਦਿੰਦੇ। ਉਹ ਸੋਚਦੇ ਸਾਡਾ ਜੀਵਨ ਇਸ ਤੋਂ ਹੀ ਬਣ ਜਾਣਾ। ਪੈਸੇ ਆਉਂਦੇ ਨੇ ਤੁਹਾਨੂੰ ਸੋਸ਼ਲ ਮੀਡੀਆ ਤੋਂ, ਇਹਨਾਂ ਪਲੇਟਫਾਰਮਸ ਤੋਂ? ਕਿਉਂਕਿ ਬਹੁਤਿਆਂ ਦੇ ਮਨਾਂ ਦੇ ਵਿੱਚ ਜਿਹੜੇ ਵਿਚਾਰ ਨੇ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਣਾ, ਸ਼ਾਇਦ ਵੀਡੀਓ ਪੋਸਟ ਕਰੀ ਜਾਈਏ, ਵੀਡੀਓ ਨਾਲ ਤੁਹਾਡੇ ਤੇ ਬਿਲੀਅਨ ਬਿਲੀਅਨ ਵੀਡੀਓ ਗਏ ਨੇ, ਤਾਂ ਵੱਡਾ ਸਵਾਲ ਬਣ ਜਾਂਦਾ ਹੈ ਕਿ ਕੋਈ ਅਰਨਿੰਗ ਹੋਈ, ਪੈਸੇ ਆਏ ਨੇ?
ਅਹ ਦੇਖੋ, ਇਹ ਕੁਛ ਐਪ ਹੈ ਤੁਹਾਨੂੰ ਅਰਨਿੰਗ ਦਿੰਦੇ ਆ, ਕੁਛ ਐਪ ਅਰਨਿੰਗ ਨਹੀਂ ਦਿੰਦੇ। ਜੇ ਤੁਸੀਂ ਅੱਜ ਸਟਾਰਟ ਕੀਤਾ ਨਾ ਵੀਡੀਓ ਪਾਣੀ, ਤਾਂ ਸਮਝੋ ਤੁਸੀਂ ਪੰਜ ਸਾਲ ਅੱਗੇ ਜਾ ਕੇ ਪੈਸੇ ਕਮਾਣੇ ਆ। ਜੇ ਤੁਸੀਂ ਤੁਹਾਡੇ 'ਚ ਕੋਈ ਵੱਖਰਾ ਟੈਲੈਂਟ ਆ, ਅੱਜ ਦੀ ਡੇਟ 'ਚ ਪਬਲਿਕ ਵੱਖਰਾ ਕੁਛ ਲੱਭਦੀ।
ਹੂੰ
ਜੇ ਤੁਸੀਂ ਵੱਖਰਾ ਕੁਛ ਕਰ ਸਕਦੇ ਹੋ, ਫਿਰ ਤੁਹਾਨੂੰ ਅਰਨਿੰਗ ਸਟਾਰਟ ਹੋਏਗੀ, ਉਹ ਵੀ ਟਾਈਮ ਲੱਗੇਗਾ। ਜੇ ਤੁਸੀਂ ਵੱਖਰਾ ਕੁਛ ਨਹੀਂ ਕਰ ਸਕਦੇ, ਆਪਣੇ ਬੁੱਧੇ ਬਾਦੇ ਵਾਹ ਕੇ, ਐਨਕ ਲਾ ਕੇ ਤੇ ਮੂੰਹ ਚੁੱਕ ਕੇ ਆਪਾਂ ਸੜਕਾਂ ਤੇ ਤੁਰ ਪਈਏ, ਫਿਰ ਤੁਹਾਨੂੰ ਪੈਸੇ ਕਿਸੇ ਨੂੰ ਨਹੀਂ ਮਿਲਣੇ। ਮੈਂ ਦੇਖਿਆ, ਮੈਂ ਪਬਲਿਕ ਵੇਖੀ ਆ, ਕੁੜੀਆਂ ਮੁੰਡੇ ਸਭ ਇਹੀ ਕਰਨ ਦੇ ਆ, ਬਟ ਉਹਦਾ ਕੋਈ ਬੈਨੀਫਿਟ ਨਹੀਂ ਹੈ। ਜੇ ਤੁਸੀਂ ਆਪਣੀ ਸਟੱਡੀ ਕਰ ਰਹੇ ਹੋ, ਸਟੱਡੀ ਵੱਲ ਧਿਆਨ ਦਿਓ, ਤੁਸੀਂ ਉਹਦੇ ਵਿੱਚੋਂ ਹੀ ਫੇਮਸ ਹੋਏ ਨਾ। ਬਟ ਜੇ ਤੁਸੀਂ ਸਟੱਡੀ ਅੱਛੀ ਕਰ ਰਹੇ ਹੋ, ਦੋਵਾਂ ਚੌਵਾਂ ਸਾਲਾਂ ਬਾਅਦ ਤੁਸੀਂ ਉਹੀ ਸਟੱਡੀ ਦੀ ਵੀਡੀਓ ਟੀਚਿੰਗ ਬਣ ਕੇ ਪਾਓਗੇ, ਤੁਸੀਂ ਅੱਛੀ ਅਰਨਿੰਗ ਕਰ ਪਾਓਗੇ।
ਧੰਨਵਾਦ ਜੀ। ਪਰ ਇਹ ਉਹ ਨੌਜਵਾਨ ਹੈ ਜਿਹਨੇ ਸਿਰਫ ਸੋਚਣ ਨਾਲ ਮੰਜ਼ਿਲਾਂ ਤਾਈਂ ਨਹੀਂ ਪਹੁੰਚਣ ਦਾ ਸੋਚਿਆ, ਚੱਲਣ ਵਾਸਤੇ ਰਾਹਾਂ ਨੂੰ ਚੁਣਿਆ ਹੈ ਤਾਂ ਮੰਜ਼ਿਲਾਂ ਤਾਈਂ ਪਹੁੰਚਿਆ ਵੀ ਹੈ। ਤਾਂ ਮੰਜ਼ਿਲਾਂ ਤਾਈਂ ਪਹੁੰਚਣ ਵਾਸਤੇ ਹਮੇਸ਼ਾ ਹੀ ਰਾਹਾਂ ਚੁਣਨੀਆਂ ਪੈਂਦੀਆਂ ਨੇ, ਤਾਂ ਮੁਸੀਬਤਾਂ ਉਹਨਾਂ ਰਾਹਾਂ ਤੇ ਹੀ ਆਉਂਦੀਆਂ ਨੇ ਜਿਨ੍ਹਾਂ ਰਾਹਾਂ ਤੇ ਅਸੀਂ ਮੰਜ਼ਿਲਾਂ ਤੇ ਪਹੁੰਚਣਾ ਹੁੰਦਾ ਹੈ। ਚਾਹੇ ਨੌਜਵਾਨ ਵੀਰ ਦੇ ਦੋਨੋਂ ਲੱਤਾਂ ਨਹੀਂ ਹੈ, ਪਰ ਹੌਸਲਾ ਨਹੀਂ ਹਾਰਿਆ, ਆਪਣੇ ਪਰਿਵਾਰ ਦਾ ਹੌਸਲਾ ਵਧਾਇਆ, ਅੱਜ ਦੂਜਿਆਂ ਨੂੰ ਵੀ ਹੌਸਲਾ ਦਿੰਦਾ ਹੈ। ਕਿਸੇ ਨਾਲ ਕੋਈ ਭਾਣਾ ਵਾਪਰ ਜਾਂਦਾ ਹੈ ਤਾਂ ਉਹਦਾ ਹੌਸਲਾ ਵਧਾਉਂਦਾ ਹੈ, ਬਾਈ ਨਾਰਾਜ਼ ਨਹੀਂ ਹੋਣਾ ਚਾਹੀਦਾ, ਜੀਵਨ ਹੈ, ਚੱਲਦਾ ਰਹਿਣਾ ਹੈ, ਜੋ ਤੁਹਾਡੇ ਨਸੀਬ ਦੇ ਵਿੱਚ ਹੈ ਉਹ ਮਿਲ ਜਾਣਾ ਹੈ। ਤਾਂ ਬਹੁਤਿਆਂ ਨੂੰ ਇਸ ਵੀਡੀਓ ਤੋਂ ਸੇਧ ਵੀ ਮਿਲਣੀ ਹੈ। ਉਮੀਦ ਹੈ ਸਾਰੇ ਆਪਣੇ ਜੀਵਨ ਤੋਂ ਨਿਰਾਸ਼ ਨਹੀਂ ਹੋਵਾਂਗੇ। ਆਪਣੀ ਮੰਜ਼ਿਲ ਤਾਈਂ ਪਹੁੰਚਣ ਵਾਸਤੇ ਸਾਨੂੰ ਮਿਹਨਤ ਨੂੰ ਤਰਜੀਹ ਦੇਣੀ ਪੈਣੀ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਲਾਲੀ, ਅੰਮ੍ਰਿਤਸਰ।